ਮਾਲਵਿੰਦਰ ਚੱਕਾਂਗੇ ਦਾ। ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਧਰਮਵੀਰ ਗਾਂਧੀ ਕਾਂਗਰਸ ਵਿੱਚ ਐਮਪੀ ਦੀ ਸੀਟ ਪਾਉਣਗੇ ਉਹਨਾਂ ਦੀ ਝੋਲੀ, ਕਿਉਂਕਿ ਅੱਜ ਜਿਹੜਾ ਅੱਜ ਅਸੀਂ ਗੱਲ ਕਰ ਰਹੇ ਹਾਂ ਇਸ ਵਿਸ਼ੇ ਤੇ, ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਕਿਰਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸੋਨਮ, ਧੰਨਵਾਦ। ਜਦੋਂ ਤੋਂ ਕਾਂਗਰਸ ਦੇ ਵਿੱਚ ਕਿਆਸਰਾਈਆਂ ਲੱਗ ਰਹੀਆਂ ਸੀਗੀਆਂ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਦੀਆਂ ਕਾਂਗਰਸ ਪਾਰਟੀ ਨਾਲ ਨੇੜਤਾ ਜਿਹੜੀ ਹੈਗੀ ਆ ਲੰਬੇ ਸਮੇਂ ਤੋਂ ਦੇਖਣ ਨੂੰ ਮਿਲੀ ਹੈ।
ਜਿਵੇਂ ਕਿ ਹੂੰ ਹੂੰ
ਜਦੋਂ ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਲੈ ਕੇ ਆਉਂਦੇ ਨੇ, ਉਦੋਂ ਤੋਂ ਹੀ ਡਾਕਟਰ ਧਰਮਵੀਰ ਗਾਂਧੀ ਨੇੜੇ ਨੇੜੇ ਹੁੰਦੇ ਦਿਖਾਈ ਦੇ ਰਹੇ ਸੀ ਕਾਂਗਰਸ ਦੇ। ਤੇ ਹੁਣ ਜਦੋਂ ਐਮਪੀ ਇਲੈਕਸ਼ਨ ਨੇੜੇ ਆਏ ਨੇ, ਟਿਕਟਾਂ ਅਨਾਉਂਸ ਪਾਰਟੀ ਦੇ ਹੋਣੀ ਸ਼ੁਰੂ ਹੋਈਆਂ ਨੇ, ਤੇ ਪਟਿਆਲਾ 'ਚ ਇਹ ਚਰਚਾ ਪਿਛਲੇ ਇੱਕ ਹਫ਼ਤੇ ਤੋਂ ਸੀਗੀ ਕਿ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ ਇਲੈਕਸ਼ਨ ਲੜ ਸਕਦੇ ਨੇ।
ਜੀ।
ਸੋ ਉਸ ਚੀਜ਼ ਦੇ ਉੱਪਰ ਅੱਜ ਮੋਹਰ ਲੱਗ ਗਈ ਹੈ, ਕਹਿ ਸਕਦੇ ਹਾਂ ਕਿ ਅੱਜ ਡਾਕਟਰ ਧਰਮਵੀਰ ਗਾਂਧੀ ਨੇ ਕਾਂਗਰਸ ਜੁਆਇਨ ਕਰ ਲਈ ਹੈ।
ਹੂੰ
ਤੇ ਸਵਾਲ ਤੁਹਾਡਾ ਜਿਹੜਾ ਹੈਗਾ ਬੜਾ ਵਾਜਿਬ ਹੈ ਕਿ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੀ ਝੋਲੀ ਦੇ ਵਿੱਚ ਪਟਿਆਲਾ ਦੀ ਐਮਪੀ ਸੀਟ ਪਾਉਣਗੇ, ਇਹ ਦੇਖਣਾ ਹੋਵੇਗਾ।
ਹੂੰ ਹੂੰ
ਹਾਲਾਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਹੈਗੀ ਹੈ ਜਿੱਤ ਹਾਸਲ ਕੀਤੀ ਸੀਗੀ।
ਜੀ ਜੀ ਜਿਵੇਂ ਹੁਣ ਫਸਵੀਂ ਟੱਕਰ ਆਪਾਂ ਕਹਿ ਸਕਦੇ ਆ, ਜਿਵੇਂ ਆਪਣੇ ਜਿਹੜੇ ਨੇ ਪਰਨੀਤ ਕੌਰ, ਰਾਣੀ ਪਰਨੀਤ ਕੌਰ ਨੇ ਜਿਹੜੇ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ, ਕਿ ਉਹਨਾਂ ਤੇ ਡਾਕਟਰ ਧਰਮਵੀਰ ਗਾਂਧੀ ਦੀ।
ਜੀ ਜੀ ਆਪਾਂ ਇਹਦੇ ਤੇ ਗੱਲ ਕਰਾਂਗੇ, ਉਸ ਤੋਂ ਪਹਿਲਾਂ ਇੱਕ ਕਾਲਰ ਹੈਗੇ ਨੇ, ਉਹਨਾਂ ਨਾਲ ਗੱਲ ਕਰ ਲਈਏ ਆਪਾਂ।
ਹੂੰ ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲ ਰਹੇ ਹੋ?
ਮਾਲਵਿੰਦਰ ਸਾਹਿਬ ਬੋਲ ਰਿਹਾ ਜੀ ਸੰਗਰੂਰ ਤੋਂ।
ਮਾਲਵਿੰਦਰ ਜੀ, ਤੁਹਾਡਾ ਸਵਾਗਤ ਹੈ ਸਾਡੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ। ਅੱਜ ਦਾ ਸਾਡਾ ਵਿਸ਼ਾ ਹੈ ਕਿ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਵਿੱਚ ਸ਼ਾਮਲ ਹੋ ਗਏ, ਕੀ ਕਾਂਗਰਸ ਨੂੰ ਐਮਪੀ ਦੀ ਸੀਟ ਪਟਿਆਲਾ ਦੀ ਉਹ ਦੇਣ ਦੇ ਪਾਉਣਗੇ, ਕਾਂਗਰਸ ਦੀ ਝੋਲੀ 'ਚ ਪੈ ਜੂਗੀ?
ਹੂੰ
ਦੇਖੋ ਜੀ, ਜਿਹੜਾ ਧਰਮਵੀਰ ਗਾਂਧੀ ਆ,
ਹੂੰ
ਜੀ
ਉਹ ਪਟਿਆਲੇ ਦੀ ਜਾਣ ਪਛਾਣ ਸ਼ਕਤੀ ਆ, ਬਹੁਤ ਵਧੀਆ ਇਮਾਨਦਾਰ ਡਾਕਟਰ ਨੇ।
ਜੀ
ਤੇ ਇਹਦੇ ਉੱਤੇ ਪਹਿਲਾਂ ਆਮ ਆਦਮੀ ਪਾਰਟੀ ਡੋਰੇ ਪਾਉਣ ਨੂੰ ਫਿਰਦੀ ਸੀ, ਅਕਾਲੀ ਦਲ ਵੀ ਡੋਰੇ ਪਾਉਣ ਨੂੰ ਫਿਰਦਾ ਸੀ, ਪਰ ਇਹਦੇ ਵਿੱਚ ਸਫਲਤਾ ਹੋਈ ਆ ਕਾਂਗਰਸ ਪਾਰਟੀ ਨੂੰ।
ਹੂੰ ਹੂੰ
ਤੇ ਪਨੀਤ ਬੀਬੀ ਪਨੀਤ ਕੌਰ ਨੂੰ ਪਹਿਲਾਂ ਵੀ ਮੈਨੂੰ ਲੱਗਦਾ ਲਗਭਗ ਵੀਹ ਹਜ਼ਾਰ ਵੋਟ ਨਾਲ ਇਹਨਾਂ ਨੇ ਹਰਾਇਆ ਸੀ।
ਜੀ।
ਤੇ ਹਾਂ, ਮਨਪ੍ਰੀਤ ਆਪਣਾ ਗਾਂਧੀ ਸਾਹਿਬ ਇੱਕ ਬਹੁਤ ਵਧੀਆ ਪ੍ਰਦਰਸ਼ਨ ਕਰਨਗੇ ਪਟਿਆਲੇ ਦੇ ਵਿੱਚ, ਬਹੁਤ ਇਹਨਾਂ ਦੀ ਮਾਣ ਇੱਜ਼ਤ ਵਧੀਆ।
ਹੂੰ ਹੂੰ
ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਜੇ ਅਕਾਲੀ ਦਲ ਕਿਹੜੀ ਦੇ ਰਹੀ ਆ ਤੇ ਬੀਜੇਪੀ, ਪਰ ਉਹਨਾਂ ਦੇ ਉੱਤੇ ਮੈਨੂੰ ਨਾਂ ਦੱਸਣ ਤੇ ਤੁਹਾਡੇ ਪ੍ਰੋਗਰਾਮ ਚੱਲਦੇ ਸੀ, ਬੜਾ ਮਾਣ ਮਹਿਸੂਸ ਹੋਇਆ
ਹੂੰ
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 ਵੀ ਕੀ ਹੁੰਦੇ ਨੇ, ਜ਼ਰੂਰ ਉਹਨਾਂ ਦਾ ਮੁਕਾਬਲਾ ਕਰੂਗਾ। ਤੇ ਆਉਣ ਵਾਲਾ ਜਿਹੜਾ ਸਮਾਂ ਹੋਊਗਾ ਉਹ ਸਮੇਂ ਦੇ ਮੁਤਾਬਕ ਕਿਹੜੇ ਪਾਸੇ ਨੂੰ ਢਲਦਾ, ਪਰ ਕਾਂਗਰਸ ਲਈ ਵੀ ਪਟਿਆਲੇ ਦੇ ਉੱਤੇ ਹੈ ਨਹੀਂ ਸੀ।
ਹੂੰ
ਤੇ ਹੁਣ ਧਰਮਵੀਰ ਗਾਂਧੀ ਗਿਆ, ਕੁਛ ਕਾਂਗਰਸ ਨੂੰ ਵੀ ਆਸਾਂ ਬਣੀਆਂ ਨੇ।
ਜੀ।
ਮਾਲਵਿੰਦਰ ਜੀ, ਇਹ ਵੀ ਹੋ ਸਕਦਾ ਕਿ ਪਟਿਆਲਾ ਵਿੱਚ ਡਾਕਟਰ ਵਰਸਸ ਡਾਕਟਰ ਵੀ ਦੇਖਣ ਨੂੰ ਮਿਲੇ, ਕਿਉਂਕਿ ਆਮ ਆਦਮੀ ਪਾਰਟੀ ਦੇ ਡਾਕਟਰ ਬਲਵੀਨ ਬਲਵੀਰ ਜੀ ਨੂੰ ਜਿਹੜੀ ਟਿਕਟ ਪਹਿਲਾਂ ਹੀ ਮਿਲ ਚੁੱਕੀ ਹੈਗੀ ਹੈ, ਤੇ ਹੁਣ ਡਾਕਟਰ ਧਰਮਵੀਰ ਗਾਂਧੀ ਜਿਹੜੇ ਪਹਿਲਾਂ ਦੋ ਹਜ਼ਾਰ ਚੌਦਾਂ 'ਚ ਜਿੱਤ ਹਾਸਲ ਕਰ ਚੁੱਕੇ ਨੇ ਤੇ ਐਮਪੀ ਪਰਨੀਤ ਕੌਰ ਜਿਹੜੇ ਰਹੇ ਨੇ, ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਇਹਨਾਂ ਦੇ ਕਰਕੇ ਹੀ।
ਹੂੰ ਬਲਵੀਰ।
ਹਾਂਜੀ ਹਾਂ, ਜਿਹੜੀ ਬੀਬੀ ਪਰਨੀਤ ਕੌਰ ਆ ਤੇ ਹੁਣ ਵੀ ਉਹ ਹਾਰੂਗੀ ਚਾਹੇ ਕਿਸੇ ਤੋਂ ਹਾਰੇ, ਪਰ ਧਰਮਵੀਰ ਗਾਂਧੀ ਇਹਨਾਂ ਤੋਂ ਹਜੇ ਵੀ ਹਾਫੀ ਆ ਤੇ ਆਉਣ ਵਾਲੇ ਸਮੇਂ ਵਿੱਚ ਦੇਖੋ ਕਿੱਧਰਲੇ ਪਾਸੇ ਨੂੰ ਮਾਹੌਲ ਜਾਊ।
ਹੂੰ
ਹੂੰ
ਮੈਨੂੰ ਲੱਗਦਾ ਵੀ ਇੱਕ ਵਾਰ ਧਰਮ ਗਾਂਧੀ ਜ਼ਰੂਰ ਝੋਲੀ 'ਚ ਆਪਣੇ ਕਾਂਗਰਸ ਦੇ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਣਗੇ।
ਹੂੰ ਹੂੰ
ਬਾਕੀ ਫਿਰ ਆਉਣ ਵਾਲਾ ਸਮਾਂ ਦੱਸੂਗਾ ਵੀ ਕਿਹੜੇ ਪਾਸੇ ਨੂੰ ਚੱਲਦਾ, ਪਰ ਬਹੁਤ ਵਧੀਆ ਹੋਲਡ ਆ ਡਾਕਟਰ ਇਮਾਨਦਾਰ ਨੇ, ਵਧੀਆ ਪਰਿਵਾਰ ਦੇ ਵਿੱਚ ਵੀ, ਬਾਕੀ ਗਰੀਬ ਜਨਤਾ ਵਾਸਤੇ ਵੀ ਜਿਹੜਾ ਫ੍ਰੀ ਸੇਵਾ ਕਰ ਰਹੇ ਨੇ, ਇਹ ਬਹੁਤ ਵਧੀਆ।
ਹੂੰ ਜੀ ਹੂੰ
ਸਾਨੂੰ ਹੈ ਤਾਂ ਸਾਡਾ ਸੰਗਰੂਰ ਏਰੀਆ, ਪਰ ਇਹਦੀ ਸ਼ੋਭਾ ਜਿਹੜੀ ਸੰਗਰੂਰ ਦੇ ਪਟਿਆਲੇ ਦੇ ਵਿੱਚ ਕੋਈ ਰਿਸ਼ਤੇਦਾਰ ਰਹਿੰਦੇ ਨੇ ਜਾਂ ਦੋਸਤ ਮਿੱਤਰ ਰਹਿੰਦੇ ਨੇ।
ਜੀ ਜੀ ਹੂੰ
ਪਹਿਲਾਂ ਵੀ ਦੇਖੋ ਇਹੋ ਜਿਹੇ ਜਦੋਂ ਸਾਰੀਆਂ ਪਾਰਟੀਆਂ ਆਪੋਜੀਸ਼ਨ ਅਕਾਲੀ ਦਲ ਕਾਂਗਰਸ ਤੇ ਬਹੁਤ ਵਧੀਆ ਇਹਨਾਂ ਦਾ ਹੋਲਡ ਸੀ, ਪਰ ਫਿਰ ਵੀ ਇਹਨੇ ਸ਼ੀਟ ਜਿਹੜੀ ਕੱਢੀ ਵੀਹ ਹਜ਼ਾਰ ਵੋਟ ਦੇ ਵਿੱਚ ਇੱਕ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ, ਉਹ ਕੋਈ ਮਾਮੂਲੀ ਗੱਲ ਨਹੀਂ ਸੀ।
ਹੂੰ
ਪਰ ਹੁਣ ਵੀ ਕੀ ਹੁੰਦੇ ਨੇ, ਮੈਨੂੰ ਲੱਗਦਾ ਵੀ ਵਧੀਆ ਰੋਲ ਨਿਭਾਉਣਗੇ। ਬਾਕੀ ਆਉਣ ਵਾਲਾ ਸਮਾਂ ਦੱਸੂਗਾ ਵੀ ਕਿੱਥੇ ਚੱਲਦੇ ਨੇ।
ਹੂੰ
ਬਿਲਕੁਲ ਮਾਲਵਿੰਦਰ ਜੀ, ਜਿੱਥੇ ਤੱਕ ਤੁਸੀਂ ਕਹਿ ਰਹੇ ਕਿ ਹੋਰ ਪਾਰਟੀਆਂ ਵੀ ਡੋਰੇ ਪਾਉਣ ਦੀ ਤਿਆਰੀ ਕਰਦੇ ਸੀਗੇ, ਇਹ ਤਾਂ ਖੁਦ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਸੀਗੇ, ਨਾਲੇ ਆਮ ਆਦਮੀ ਪਾਰਟੀ 'ਚ ਹੁੰਦੇ ਹੋਏ ਇਹਨਾਂ ਨੇ ਐਮਪੀ ਇਲੈਕਸ਼ਨ ਲੜੇ ਸੀਗੇ।
ਦੇਖੋ ਜਿਹੜੀ ਆਮ ਆਦਮੀ ਪਾਰਟੀ ਆ, ਥੋੜੀ ਜਿਹੀ ਮੈਂ ਦੇਖਦਿਆਂ ਤਾਂ ਲੋਕਾਂ ਨੇ ਬਦਲਾਅ ਦੇ ਕੇ ਇਹਨਾਂ ਨੂੰ ਜਿਹੜਾ ਟਾਈਮ ਦਿੱਤਾ ਸੀ।
ਹੂੰ
ਬਾਕੀ ਜਿਹੜੀ ਆਮ ਆਦਮੀ ਪਾਰਟੀ ਇਹਦੇ ਵਿੱਚ ਲਗਭਗ ਅੱਧ ਤੋਂ ਜ਼ਿਆਦਾ ਤਾਂ ਦੂਜੀਆਂ ਪਾਰਟੀਆਂ ਦੇ ਬੰਦੇ ਵੜ ਗਏ,
ਹੂੰ
ਹੂੰ
ਤੇ ਅਸੀਂ ਵੀ ਇਹ ਗੱਲਾਂ ਸੋਚਦੇ ਹੁੰਦੇ ਸੀ ਵੀ ਜੇ ਪੰਜ ਚਾਰ ਬੰਦੇ ਘੱਟ ਗਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਅਕਾਲੀ ਦਲ ਚੋਂ ਗਏ ਨੇ, ਬੀਜੇਪੀ ਚੋਂ, ਇਹ ਜ਼ਰੂਰ ਭੱਜਣ ਦੀ ਕੋਸ਼ਿਸ਼ ਕਰਦੇ। ਇਹ ਤਾਂ ਲੋਕਾਂ ਨੇ ਇਹੋ ਜਿਹਾ ਸਾਥ ਦਿੱਤਾ ਵੀ ਕੱਲ ਨੂੰ ਇਹ ਨਾ ਕਹਿ ਦੇਣ ਵੀ ਸਾਡੇ ਬੰਦੇ ਘੱਟ ਗਏ ਜਾਂ ਵਿੱਚੋਂ ਭੱਜ ਗਏ।
ਜੀ
ਲੋਕਾਂ ਨੇ ਇੱਕ ਵਾਰ ਇਹਨਾਂ ਦੇ ਹੱਕ ਦੇ ਵਿੱਚ ਹਨੇਰੀ ਦਿੱਤੀ ਆ।
ਹੂੰ
ਤੇ ਬਾਕੀ ਕੀ ਹੁੰਦੇ ਹੁਣ ਦੇਖਦੇ ਆ ਇਹਨਾਂ ਦੇ ਕੀ ਆਪਣੇ ਆਪਣੇ ਇਲਾਕੇ ਦੇ ਵਿੱਚ ਹਜੇ ਕੋਈ ਖਾਸ ਤਾਂ ਨਹੀਂ ਕਰ ਸਕੀ ਆਮ ਆਦਮੀ ਪਾਰਟੀ। ਉਹ ਜਿਹੜੀਆਂ ਗੱਲਾਂ ਕਰ ਰਹੀਆਂ ਨੇ ਕੁਛ ਨੂੰ ਕੁਛ ਤਾਂ ਦੂਜੀਆਂ ਪਾਰਟੀਆਂ ਨਾਲੋਂ ਇਹਨਾਂ ਦਾ ਵੱਖਰਾ ਹੋਇਆ।
ਹੂੰ
ਬਿਲਕੁਲ ਮਾਲਵਿੰਦਰ ਜੀ, ਇੱਕ ਗੱਲ ਹੋਰ ਦੱਸੋ ਕਿ ਹੁਣ ਲੱਗਦਾ ਕਿ ਕਾਂਗਰਸ ਹੋਰ ਤਗੜੀ ਹੋਊਗੀ? ਕਾਂਗਰਸ ਨੂੰ ਜਿਵੇਂ ਇੱਕਦਮ ਪਿੱਛੇ ਪਛਾੜ ਦਿੱਤਾ ਗਿਆ ਸੀ, ਅਕਾਲੀ ਦਲ ਦਾ ਮਿਆਰ ਥੱਲੇ ਚਲਾ ਗਿਆ ਸੀਗਾ, ਕਿ ਇਹ ਰਵਾਇਤੀ ਪਾਰਟੀਆਂ ਹੁਣ ਕੁਝ ਪ੍ਰਦਰਸ਼ਨ ਦਿਖਾ ਪਾਉਣਗੀਆਂ?
ਦੇਖੋ ਜੀ, ਮੈਂ ਕਾਂਗਰਸ ਤੇ ਜ਼ਿਆਦਾ ਤਾਂ ਰਹੂਗਾ ਆਪਣਾ ਆਮ ਆਦਮੀ ਪਾਰਟੀ ਦਾ, ਦੂਜੀਆਂ ਤਾਂ ਮੈਨੂੰ ਕੋਈ ਲੱਗਦਾ ਨਹੀਂ ਵੀ ਲੋਕ ਇਹਨਾਂ ਤੇ ਵਿਸ਼ਵਾਸ ਕਰਨਗੇ। ਜਿਵੇਂ ਰਣਦੀਸ਼ ਕੁਮਾਰ ਦਾ ਬਿਹਾਰ ਵਿੱਚ ਦੱਸਦੇ ਨੇ ਨਾਮ, ਉਹਦਾ ਪਲਟੂ ਨਾਮ ਦੇਤਾ, ਤੇ ਇਹੀ ਲੋਕ ਸਵਾਲ ਇਹਨਾਂ ਨੂੰ ਜ਼ਰੂਰ ਕਰਨਗੇ।
ਹੂੰ ਹੂੰ ਜੀ
ਜਿਹੜੀਆਂ ਦੂਜੀਆਂ ਬੀਜੇਪੀ ਦੇ ਵਿੱਚ ਵਾਗੇ, ਜਿਵੇਂ ਰਣਵੀਰ ਬਿੱਟੂ ਦਾ ਚੱਲ ਰਿਹਾ ਲੁਧਿਆਣੇ ਦੇ ਉੱਤੇ ਬਹੁਤ, ਤੇ
ਹੂੰ
ਹੂੰ
ਵਿਰੋਧ ਕਰਨਗੇ ਬੀਜੇਪੀ ਦਾ ਤਾਂ ਹੁਣ ਕਿਸਾਨਾਂ ਨੇ ਕਰਨਾ ਹੀ ਕਰਨਾ, ਪਰ ਜਿਹੜੇ ਪਲਟੂ ਲੀਡਰ ਨੇ ਸਾਡੇ ਉਹਨਾਂ ਨੂੰ ਲੋਕ ਸਵਾਲ ਜ਼ਰੂਰ ਕਰਨਗੇ।
ਹੂੰ
ਇਹ ਇੱਕ ਲਹਿਦਾ ਇਲੈਕਸ਼ਨ ਹੋਊਗੀ, ਇਹਦਾ ਨਾਮ ਵੀ ਪਲਟੂ ਰਾਮ।
ਜੀ
ਸਾਡੇ ਤਾਂ ਹੁਣ ਪੰਜਾਬ ਦੇ ਵਿੱਚ ਬਕਿਆਊ ਟੋਲਾ ਕਹਿੰਦੇ ਨੇ ਵੀ ਇਹ ਮੋਦੀ ਸਾਹਿਬ ਦੇਖਦੇ ਨੇ ਵੀ ਕਿੰਨੇ ਕੁ ਵਿਕਿਆਊ ਮਾਲ ਨੇ।
ਹੂੰ ਹੂੰ
ਬੀਜੇਪੀ ਦੇ ਵਿੱਚ ਵੀ ਕਿਹਨੇ ਇੰਨੀ ਸਮਰੱਥਾ ਹੈ ਨਹੀਂ, ਇਹ ਜਿਹੜੇ ਬਕਿਆਊ ਨੇ ਉਹਨਾਂ ਦੇ ਸਿਰ ਤੇ ਬਾਜੀ ਜਿੱਤਣਾ ਚਾਹੁੰਦੀ ਹੈ ਬੀਜੇਪੀ, ਪਰ ਮੈਨੂੰ ਇਹਦਾ ਲੱਗਦਾ ਵੀ ਕਾਮਯਾਬ ਹੋਣੀ ਨਹੀਂ ਬੀਜੇਪੀ ਪੰਜਾਬ ਦੇ ਵਿੱਚ, ਨਾ ਅਕਾਲੀ ਦਲ ਕਾਮਯਾਬ ਹੋਣ।
ਬਿਲਕੁਲ, ਬੀਜੇਪੀ ਦਾ ਤੁਸੀਂ ਆਪਾਂ ਕਹਿ ਰਹੇ ਹੋ ਕਿ ਨਹੀਂ ਵਧੀਆ ਹੈਗਾ, ਪਰ ਮੈਨੂੰ ਇਹ ਦੱਸੋ ਤੁਸੀਂ ਅ, ਮਲਵਿੰਦਰ ਜੀ ਕਿਹੜੇ ਇਲਾਕੇ ਨੂੰ ਬਿਲੋਂਗ ਕਰਦੇ ਹੋ?
ਮੁਕਾਬਲਾ ਤਾਂ ਮੇਨ ਕਾਂਗਰਸ ਤੇ ਆਮ ਆਦਮੀ ਦੀ ਰਹੂਗਾ।
ਤੁਹਾਡੇ ਇਲਾਕੇ 'ਚ ਕਿਹੜੇ ਐਮਪੀ ਦੇ ਨਾਮ ਤੱਕ ਸਾਹਮਣੇ ਆਇਆ?
ਸਾਡੇ ਦੇਖੋ ਜੀ, ਜੇ ਤਾਂ ਸੰਗਰੂਰ ਤੋਂ ਕਰਦੇ, ਜੇ ਤਾਂ ਮਤਲਬ ਵਰਿੰਦਰ ਸਿੰਗਲਾ ਵੀ ਫਿਰਦਾ ਪਟਿਆਲੇ ਤੋਂ, ਤੇ ਜੇ ਸੰਗਰੂਰ ਤੋਂ ਹੋਊਗਾ ਫਿਰ ਆਮ ਆਦਮੀ ਪਾਰਟੀ ਨਾਲ ਇਹਨਾਂ ਦਾ ਟੱਕਰ ਹੋਊਗੀ।
ਜੀ।
ਹੂੰ
ਤੇ ਜਿਵੇਂ ਅਕਾਲੀ ਦਲ ਢੀਂਡਸੇ ਦਾ ਮੁੰਡਾ ਹੋ ਗਿਆ, ਇਹਨਾਂ ਨੂੰ ਬਿਹਤਰ ਰਹੂਗਾ ਸ਼੍ਰੋਮਣੀ ਅਕਾਲੀ ਦਲ।
ਹੂੰ ਹੂੰ ਪਰਮਿੰਦਰ ਸਿੰਘ ਢੀਂਡਸਾ। ਹੂੰ ਜੀ।
ਤੇ ਬਾਕੀ ਕਾਂਗਰਸ ਤੇ ਜੇ ਆਮ ਆਦਮੀ ਪਾਰਟੀ ਦੀ ਟੱਕਰ ਹੋਊਗੀ, ਬਾਕੀ ਆਉਣ ਵਾਲਾ ਸਮਾਂ ਦੱਸੂਗਾ ਕਿਹੜੇ ਪਾਸੇ ਨੂੰ ਲੋਕਾਂ ਦੀ ਹਵਾ ਬਣਦੀ ਆ।
ਜਿਹੜੇ ਤੁਹਾਡੇ ਮੌਜੂਦਾ ਹੁਣ ਦੇ ਜਿਹੜੇ ਤੁਹਾਡੇ ਤੁਹਾਡੇ ਹੁਣ ਮੌਜੂਦਾ ਐਮਪੀ ਹੈਗੇ ਨੇ ਅ, ਸਿਮਰਨਜੀਤ ਸਿੰਘ
ਪਰ
ਸਿਮਰਨਜੀਤ ਸਿੰਘ ਮਾਨ।
ਮਾਨ, ਕੀ ਉਹ ਆਪਣੀ ਹੋਂਦ ਬਣਾ ਸਕੇ ਨੇ ਸੰਗਰੂਰ ਦੇ ਵਿੱਚ?
ਹੂੰ
ਕੀ ਉਹ ਹੁਣ ਐਮਪੀ ਇਲੈਕਸ਼ਨਾਂ 'ਚ ਦੁਬਾਰਾ ਜਿੱਤ ਹਾਸਲ ਕਰਨਗੇ?
ਦੇਖੋ, ਜਿਵੇਂ ਪਹਿਲਾਂ ਸਿਮਰਨਜੀਤ ਮਾਨ ਨੇ ਪਹਿਲਾਂ ਢੀਂਡਸੇ ਨੂੰ ਵੀ ਹਰਾਇਆ ਸੀ
ਹੂੰ
ਹੂੰ
ਤੇ ਦੂਜੀ ਵਾਰ ਆਮ ਆਦਮੀ ਗੁਰਮੇਲ ਸਿੰਘ ਨੂੰ ਘਰਾਚੋਂ ਨੂੰ ਹਰਾਇਆ ਸੀ, ਪਰ ਉਦੋਂ ਸਥਿਤੀ ਕੁਝ ਹੋਰ ਸੀ ਤੇ ਹੁਣ ਜਿਹੜੀ ਆ ਤੀਜੀ ਇਲੈਕਸ਼ਨ ਆਊਗੀ ਇਹਨਾਂ ਦੀ ਸਥਿਤੀ ਹੋਰ ਆ।
ਹੂੰ
ਪਰ ਸਾਡੇ ਸੰਗਰੂਰ ਦੇ ਵਿੱਚ ਜਿਵੇਂ ਇਹਨਾਂ ਨੇ ਐਂਬੂਲੈਂਸ ਗੱਡੀਆਂ ਪਹਿਲਾਂ ਆਪਣਾ ਐਮਪੀ ਫੰਡ ਦੇ ਵਿੱਚੋਂ ਕਢਾਈਆਂ ਸੀ ਇਹਨਾਂ ਨੇ, ਤੇ ਬਾਕੀ ਜਿੰਨਾ ਇਮਾਨਦਾਰੀ ਨਾਲ ਗਰਾਂਡਾ ਮੰਡੀਆਂ ਤੇ ਸਾਡੇ ਸੰਗਰੂਰ ਦਾ ਨਾਮ ਉੱਚਾ ਕੀਤਾ ਸੀ, ਤੇ ਬਾਕੀ ਜਿਹੜੇ ਲੀਡਰਾਂ ਨੂੰ ਉਹਨਾਂ ਨੂੰ ਵੀ ਦੱਸਿਆ ਸੀ ਵੀ ਐਮਪੀ ਦਾ ਕੀ ਕੋਟਾ ਹੁੰਦਾ, ਕੀ ਗਰਾਂਡਾਂ ਹੁੰਦੀਆਂ ਨੇ।
ਹੂੰ
ਦੂਜੇ ਨੰਬਰ ਤੇ ਦੱਸਿਆ ਸੀ ਭਗਵੰਤ ਮਾਨ ਨੇ, ਪਰ ਸਿਮਰਨਜੀਤ ਮਾਨ ਨੇ ਹੁਣ ਜਿੰਨਾ ਕਿ ਇਹਦੇ ਹਿੱਸੇ 'ਚ ਆਇਆ ਦੱਸ ਰਿਹਾ ਵੀ ਮੈਂ ਉੱਥੋਂ ਆਪਦੇ ਕੋਟੇ ਦੇ ਵਿੱਚੋਂ ਜਿੰਨੀਆਂ ਸੰਗਰੂਰ ਦੀਆਂ ਬਿਜਲੀ ਦੀਆਂ ਤਾਰਾਂ ਨੇ ਜਾਂ ਛੱਪੜਾਂ ਦੇ ਨੇ ਜਾਂ ਪੁਰਾਣੀਆਂ ਅਧੂਰੀਆਂ ਸੜਕਾਂ ਰਹਿੰਦੀਆਂ ਨੇ ਉਹਨਾਂ ਬਾਰੇ ਆਇਆ ਗਰਾਂਡਾ ਲੈ ਕੇ।
ਹੂੰ ਹੂੰ
ਦੇਖੋ ਆਉਣ ਵਾਲਾ ਵੀ ਲੋਕ ਹੁਣ ਕਿਹੋ ਜਿਹਾ ਪਸੰਦ ਕਰਦੇ ਨੇ, ਪਰ ਹੁਣ ਕੁਛ ਲਹਿਦਾ ਹੋਊਗਾ ਅੱਗੇ ਨਾਲੋਂ।
ਹੂੰ
ਅ, ਆਮ ਆਦਮੀ ਪਾਰਟੀ ਦੇ ਮੰਤਰੀ ਅਮਨ ਨੂੰ ਵੀ ਅ, ਸ- ਉੱਥੋਂ ਸੰਗਰੂਰ ਤੋਂ ਟਿਕਟ ਦੇ ਦਿੱਤੀ ਗਈ ਆ, ਉਹਨਾਂ ਦਾ ਕੀ ਸਥਿਤੀ ਲੱਗਦੀ ਹੈ?
ਦੇਖੋ ਜੀ, ਹੁਣ ਜਿਵੇਂ ਜਿਵੇਂ ਦੇਖੋ ਪਹਿਲਾਂ ਇਹਨਾਂ ਨੇ ਕਰਤਾ ਤੇ ਬਾਕੀ ਦੇ ਚੋਣ ਪ੍ਰਚਾਰ ਭਖੂਗਾ, ਕਾਗਜ਼ ਕੂਗਜ਼ ਭਰਨਗੇ, ਉਦੋਂ ਕੋਈ ਸਥਿਤੀ ਹੋਰ ਹੋਊਗੀ ਤੇ ਹੁਣ ਕੁਛ ਹੋਰ ਆ।
ਜੀ।
ਹੂੰ
ਨਹੀਂ, ਅਮ ਅਮਨ ਅਰੋੜਾ ਨੂੰ ਟਿਕਟ ਮਿਲਣ ਤੋਂ ਬਾਅਦ ਕੋਈ ਉਹਨਾਂ ਦੇ ਸੰਗਰੂਰ ਦਾ ਗੇੜਾ ਮਾਰਿਆ ਕਿਤੇ, ਉਹਨਾਂ ਦਾ ਦੇਖਿਆ ਗਿਆ ਰੁਝਾਨ ਇੱਧਰ ਵੱਲ ਨੂੰ?
ਜਦੋਂ ਵੀ ਦੇਖੋ ਹਜੇ ਕੋਈ ਰੁਝਾਨ ਨਹੀਂ, ਹਜੇ ਤਾਂ ਜੀ ਆਪੋ ਆਪੇ ਟਿਕਟਾਂ ਦੇ ਵਿੱਚ ਇਹ ਵੰਡੀਆਂ ਕਰਦੇ ਫਿਰਦੇ ਨੇ। ਬਾਕੀ ਆਪਦੋ ਆਪਦੇ ਵੀ ਕੁਛ ਇਹਨਾਂ ਦੇ ਵਰਕਰ ਵੀ ਆਪਦੇ ਵਿੱਚ ਗੁੱਸੇ ਗਲੇਵੇਂ ਹੋ ਜਾਂਦੇ ਨੇ, ਪਰ ਜਦੋਂ ਅਸੀਂ ਉਦੋਂ ਸਮਝਦੇ ਹੁੰਦੇ ਜਦੋਂ ਗੱਡੀ ਲਾਈਨ ਦੀ ਪਟੜੀ ਤੇ ਚੜ੍ਹਦੀ ਆ ਵੀ ਕਿੰਨੇ ਕੁ ਸਟੇਸ਼ਨਾਂ ਤੇ ਰੁਕਦੀ ਆ ਤੇ ਕਿੰਨੀ ਕੁ ਸਵਾਰੀ ਮਿਲਦੀ ਆ।
ਹੂੰ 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 ਹੂੰ
ਅਸੀਂ ਤਾਂ ਪੇਂਡੂ ਲੋਕ ਇਹ ਹਿਸਾਬ ਲਾਉਣੇ ਹੁੰਦੇ ਆ।
ਜੀ
ਤੇ ਪਰ ਜਿਹੜੀ ਇਲੈਕਸ਼ਨ ਆ ਸੰਗਰੂਰ ਦੀ, ਇਹ ਇਹ ਕਦੇ ਵਾਸਤੇ ਸਰਕਾਰਾਂ ਦੇ ਵੀ ਜਿਹੜੀ ਸਰਕਾਰ ਸਮੇਂ ਦੀ ਹੁੰਦੀ ਆ ਉਹਦੇ ਉਲਟ ਹੁੰਦੀ ਆ। ਬਾਕੀ ਸੰਗਰੂਰ ਵਾਲੇ ਜੇ ਆਮ ਆਦਮੀ ਪਾਰਟੀ ਦੀ ਆ ਜਿੱਥੋਂ ਜੜ ਖੜੀ ਹੋਈ ਸੀ, ਇਹ ਸੰਗਰੂਰ ਦਾ ਵੀ ਨੱਕ ਦਾ ਸਵਾਲ ਹੋਊਗਾ ਇੱਥੇ ਆਮ ਆਦਮੀ ਪਾਰਟੀ ਲਈ।
ਹੂੰ ਕਿਉਂਕਿ ਦੇਖੋ ਮਾਲਵਿੰਦਰ ਜੀ, ਹੁਣ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਿ ਹੁਣ ਲੋਕਾਂ ਨੂੰ ਇੱਕ ਮੌਕਾ ਵੀ ਹੈ ਆਪਣੇ ਜਿਹੜੀਆਂ ਮੰਗਾਂ ਨੂੰ ਲੈ ਕੇ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਹਾਲੇ ਤੱਕ ਜਿਹੜੇ ਪੂਰੇ ਨਹੀਂ ਹੋਏ, ਉਹ ਉਹਨਾਂ ਦੇ ਅੱਗੇ ਰੱਖਣ ਦਾ।
ਬਿਲਕੁਲ।
ਹਾਂ, ਜ਼ਰੂਰ ਰੱਖਣਗੇ ਲੋਕ। ਜਿਵੇਂ ਭੈਣਾਂ ਨੇ, ਭੈਣਾਂ ਦੇ ਹਜ਼ਾਰ ਰੁਪਏ ਦੇ ਇੰਤਜ਼ਾਰ ਕਰ ਰਹੀਆਂ ਤੇ ਉਹ ਵੀ ਜ਼ਰੂਰ ਸਵਾਲ ਕਰਨਗੀਆਂ।
ਹੂੰ
ਪਰ ਜਦੋਂ ਵੀ ਇਹਨਾਂ ਦਾ ਕਿਸੇ ਪਿੰਡਾਂ ਦੇ ਵਿੱਚ ਮੰਤਰੀ ਜਾਂਦੇ ਨੇ ਉਹ ਪਰ ਇਹ ਜ਼ਰੂਰ ਗੱਲ ਪਹਿਲੀ ਲੋਕਾਂ ਦੀ ਨਬਜ਼ ਤੇ ਹੱਥ ਧਰ ਦਿੰਦੇ ਨੇ, ਥੋੜਾ ਹੁਣ ਭੈਣੋ ਤੁਹਾਡੇ ਕਿ ਨਹੀਂ ਦੇਖ ਰਿਹਾ, ਤੁਸੀਂ ਵੀ ਹਜ਼ਾਰ ਰੁਪਏ ਦਾ ਥੋੜੀ ਟਾਈਮ ਇੰਤਜ਼ਾਰ ਕਰੋਗੇ।
ਜੀ।
ਹੁਣ
ਹੂੰ
ਯਾਨੀ ਪਹਿਲੇ ਹੀ ਪਲੋਸਣ ਲੱਗ ਜਾਂਦੇ ਨੇ, ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਪਲੋਸ ਦਿੰਦੇ ਨੇ ਵੀ ਅੱਗੇ ਗੱਲ ਛਿੜੇ ਹੀ ਨਾ।
ਦੇਖੋ ਲਾਰਿਆਂ ਲਾਈ ਲੋਕ। ਹਾਂ, ਇਹ ਪਹਿਲੀ ਦੇਖੋ ਸਾਰੀਆਂ ਗੱਲਾਂ ਪ੍ਰਚਾਰ ਕਰਨ ਤੋਂ ਅਸੀਂ ਦੇਖਦੇ ਹਾਂ ਜਿਹੜੇ ਵੀ ਆਮ ਆਦਮੀ ਪਾਰਟੀ ਦੇ, ਬਸ ਇੱਕ ਤੁਹਾਡੀ ਆਹ ਮੰਗ ਰਹਿ ਗਈ, ਸਾਨੂੰ ਪਤਾ ਤੁਹਾਡੇ ਮੂੰਹਾਂ ਚੋਂ ਇਹ ਆਵਾਜ਼ ਅਸੀਂ ਸੁਣਨਾ ਚਾਹੁੰਦੇ ਹਾਂ, ਇਹ ਬਸ ਥੋੜਾ ਇੰਤਜ਼ਾਰ ਕਰੋ।
ਹੂੰ
ਕਿਉਂ ਕੁਛ ਤਾਂ ਇਹਨਾਂ ਨੇ ਜਿਹੜੇ ਮਤਲਬ ਮੁਲਾਜ਼ਮ ਨੇ ਉਹਨਾਂ ਦੇ ਕੱਢ ਦੇਣੇ ਨੇ, ਕੁਛ ਬੁਢੇਪਾ ਪੈਨਸ਼ਨਾਂ 'ਚ ਕੱਢ ਦੇਣੇ ਨੇ, ਕੁਛ ਵਿਧਵਾ ਪੈਨਸ਼ਨਾਂ 'ਚ ਕੱਢ ਦੇਣੇ ਨੇ, ਬਾਕੀ ਉਹਨਾਂ ਦਾ ਸਰਵਾ ਜ਼ਰੂਰ ਪਾਰਟੀਆਂ ਅੱਡੋ ਅੱਡ ਕੱਢ ਕੇ ਦੇਖਦੇ ਨੇ ਵੀ ਕਿੰਨੀ ਕੁ।
ਹੂੰ। ਅੱਛਾ ਮਾਲਵਿੰਦਰ ਜੀ, ਇਹ ਦੱਸੋ ਕਿ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਉਸ ਵੇਲੇ ਵਿਜੇਇੰਦਰ ਸਿੰਗਲਾ ਜੋ ਸਿਹਤ ਮੰਤਰੀ ਰਹੇ ਨੇ, ਉਹਨਾਂ ਦੇ ਸੰਗਰੂਰ ਦੇ ਵਿੱਚ ਸਿਹਤ ਸੇਵਾਵਾਂ ਨੂੰ ਲੈ ਕੇ ਕਈ ਕੰਮ ਕੀਤੇ ਸੀਗੇ, ਹਸਪੀਟਲ ਬਣਾਏ ਸੀਗੇ ਜਾਂ ਹੋਰ ਕੰਮ ਕੀਤੇ ਸੀਗੇ, ਕਿ ਉਸ ਬਿਹਾਫ ਦੇ ਉੱਪਰ ਉਹਨਾਂ ਨੂੰ ਵੋਟਾਂ ਪੈਣਗੀਆਂ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ?
ਹੂੰ
ਦੇਖੋ ਜੀ, ਵੋਟਾਂ ਤਾਂ ਪੈਣਗੇ ਜਦੋਂ ਮਾਰਦੇ ਹੁੰਦੇ ਨੇ, ਆਪਦੇ ਘਰ ਦੀ ਮਾਰਦੇ ਹੁੰਦੇ ਨੇ,
ਜੀ
ਹੂੰ
ਬਗਾਨਾ ਨਹੀਂ ਮਾਰਦਾ ਹੁੰਦਾ।
ਜੀ
ਇਹਦੇ ਵਿੱਚ ਜਦੋਂ ਸਿੰਗਲੇ ਦੇ ਦਫ਼ਤਰਾਂ ਦੇ ਵਿੱਚ ਵੀ ਲੋਕ ਜਾਂਦੇ ਤੇ ਸਾਰੇ ਬਾਹਰਲੇ ਬੰਦੇ ਰੱਖੇ ਹੋਏ ਤੇ ਜਿਹੜੇ ਲੋਕਲ ਬੰਦਿਆਂ ਦੇ ਸੀ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਸੀ।
ਜੀ
ਜਦੋਂ ਕੋਈ ਵੀ ਬੰਦਾ ਆਪਦੇ ਇਲਾਕੇ ਦਾ ਬੰਦਾ, ਏਰੀਏ ਦਾ ਬੰਦਾ ਹੋਵੇ, ਪਿੰਡਾਂ ਦਾ ਹੋਵੇ, ਜਿਨ੍ਹਾਂ 'ਚ ਆਮ ਵਿਚਰਦੇ ਰਹਿੰਦੇ ਆ, ਉਹਨਾਂ ਦੀ ਗੱਲ ਨਾ ਸੁਣੀ ਜਾਵੇ ਤਾਂ ਫੇਰ ਫਰਕ ਤਾਂ ਪੈਂਦਾ ਹੀ ਆ।
ਹੂੰ। ਯਾਨੀ ਜਿਸ ਵੇਲੇ ਸੱਤਾ ਸੀ ਉਸ ਵੇਲੇ ਪੁੱਛਿਆ ਨਹੀਂ ਗਿਆ ਲੋਕਾਂ ਨੂੰ।
ਉਹੀ ਗੱਲ ਕਹਿਣਾ ਜੀ, ਪਿੰਡਾਂ ਦੇ ਵਿੱਚ ਸਰਪੰਚੀ ਦਾ ਚੱਲਦਾ ਸੀ, ਫੋਨਾਂ ਤੇ ਗੱਲ ਹੋ ਜਾਂਦੀ ਸੀ, ਧੱਕਾ ਕਰਦੇ ਤੇ ਜਿਹੜੇ ਪਿੰਡਾਂ ਦੇ ਵਿੱਚ ਇਹ ਹਾਰ ਪਾ ਕੇ ਆਏ ਤੇ ਸਰਪੰਚਾਂ ਦੇ, ਉਹੀ ਸਰਪੰਚ ਇਹਨਾਂ ਦੇ ਹਾਰੇ ਤੇ ਧੱਕੇ ਨਾਲ।
ਹੂੰ ਹੂੰ
ਹੂੰ
ਪਰ ਜਿਹੜੀ ਲੋਕ ਸ਼ਕਤੀ ਹੁੰਦੀ ਹੈ, ਲੋਕਾਂ ਦੇ ਪਿੰਡ ਦੇ ਵਿੱਚ ਚਾਹੁੰਦੇ ਹੁੰਦੇ ਨੇ, ਇਹ ਤਾਂ ਮੰਤਰੀ ਦਾ ਕੁਛ ਟਾਈਮ ਲਈ ਹੁੰਦੇ ਨੇ।
ਹੂੰ
ਜਿਹੜੇ ਪਿੰਡਾਂ ਦੇ ਲੋਕ ਹੁੰਦੇ ਨੇ ਉਹਨਾਂ ਦੇ ਭਾਈਚਾਰਾ ਵੀ ਚਲਾਉਣਾ ਹੁੰਦਾ, ਪਰ ਪਿੰਡ ਦੇ ਵਿੱਚੋਂ ਪਛਾਣ ਵੀ ਹੁੰਦੀ ਆ ਵੀ ਕੌਣ ਬੰਦਾ ਪਿੰਡ ਦਾ ਕੰਮ ਕਰ ਸਕਦਾ, ਨਾ ਕਰ ਸਕਦਾ।
ਹੂੰ।
ਜਿੰਨਾ ਤੱਕਰ ਕਿਸੇ ਦੀ ਸੱਤਿਆ ਦੇ ਵਿੱਚ ਹੁੰਦੀ ਆ, ਉਹਨਾਂ ਤੱਕਰ ਕੀ ਹੁੰਦੇ ਨੇ ਜਿਹੜੇ ਮੰਤਰੀ ਨੇ ਉਹ ਆਪਦੀ ਚਲਾਉਂਦੇ ਜ਼ਰੂਰ ਨੇ, ਪਰ ਜਿਹੜਾ ਪਿੰਡ ਦੇ ਮਾਹੌਲ ਹੁੰਦਾ ਉਹ ਪਿੰਡ ਦੇ ਲੋਕਾਂ ਨੂੰ ਪਤਾ ਹੁੰਦਾ ਵੀ ਆਪਾਂ ਨੂੰ ਕਿਹੜੇ ਬੰਦੇ ਦੀ ਲੋੜ ਆ।
ਹੂੰ ਜੀ।
ਬਿਲਕੁਲ ਜੀ, ਬਿਲਕੁਲ। ਮਾਲਵਿੰਦਰ ਜੀ, ਧੰਨਵਾਦ ਜੀ, ਤੁਸੀਂ ਆਪਣੀ ਰਾਏ ਰੱਖੀ ਸਾਡੇ ਨਾਲ।
ਧੰਨਵਾਦ ਜੀ, ਧੰਨਵਾਦ।
ਸੋ ਸੋਨਮ, ਅ, ਜਿਹੜੇ ਇਹ ਇਲੈਕਸ਼ਨ ਹੈਗੇ ਨੇ, ਇਹਨਾਂ ਇਲੈਕਸ਼ਨਾਂ ਦੇ ਵਿੱਚ ਬੜੇ ਫੇਰ ਬਦਲ ਨੂੰ ਦੇਖਣ ਨੂੰ ਹਜੇ ਮਿਲਣੇ, ਕਿਉਂਕਿ ਹਲੇ ਸਾਰੇ ਪਾਰਟੀਆਂ ਨੇ ਆਪਣੇ ਆਪਣੇ ਜਿਹੜੇ ਧੁਰੰਧਰ ਨੇ ਉਹ ਮੈਦਾਨ 'ਚ ਨਹੀਂ ਉਤਾਰੇ ਹੈਗੇ।
ਹੂੰ ਜੀ।
ਤੇ ਡਾਕਟਰ ਧਰਮਵੀਰ ਗਾਂਧੀ ਨੂੰ ਹੁਣ ਪਟਿਆਲਾ ਤੋਂ ਜੇ ਹੁਣ ਟਿਕਟ ਅਨਾਉਂਸ ਹੋ ਜਾਂਦੀ ਹੈ, ਜੁਆਇਨ ਤਾਂ ਅੱਜ ਕਰ ਗਏ ਨੇ, ਤਾਂ ਫਿਰ ਅ, ਪਟਿਆਲਾ ਦੇ ਵਿੱਚ ਐਮਪੀ ਪਰਨੀਤ ਕੌਰ ਜਿਹੜੇ ਰਹਿ ਚੁੱਕੇ ਨੇ, ਉਹਨਾਂ ਨੂੰ ਦਿੱਕਤਾਂ ਆਉਣੀਆਂ ਸੰਭਵ ਨਹੀਂ।
ਹੂੰ
ਤੇ ਦੂਜੇ ਪਾਸੇ ਡਾਕਟਰ ਅ, ਬਲਵੀਰ ਸਿਹਤ ਮੰਤਰੀ, ਉਹਨਾਂ ਨੂੰ ਵੀ ਹੁਣ ਥੋੜ੍ਹੀ ਜਿਹੀ ਜ਼ਿਆਦਾ ਕਮਰ ਕੱਸਣੀ ਪਏਗੀ।
ਹੂੰ ਸਿਹਤ ਮੰਤਰੀ। ਹੂੰ ਹੂੰ ਕਿਉਂਕਿ ਹੁਣ ਪਟਿਆਲਾ ਆਪਾਂ ਕਹਿ ਦਿੰਦੇ ਆ ਕਿ ਇਹਨਾਂ ਦਾ ਇੱਕ ਫਸਵਾਂ ਮੁਕਾਬਲਾ ਹੋਵੇਗਾ। ਹੂੰ ਹੌਟ ਸੀਟ ਰਹੀ ਹੈ।
ਪਟਿਆਲਾ ਵੈਸੇ ਹੀ ਸ਼ੁਰੂ ਤੋਂ ਹੋਟ ਸੀਟ ਰਹੀ ਹੈਗੀ ਹੈ, ਕਿਉਂਕਿ ਪਟਿਆਲਾ ਤੋਂ ਦੋ ਦੋ ਵਾਰੀ ਮੁੱਖ ਮੰਤਰੀ ਬਣ ਚੁੱਕਿਆ, ਚਾਰ ਵਾਰੀ ਇਹ ਐਮਪੀ ਇਲੈਕਸ਼ਨਾਂ ਦੇ ਵਿੱਚ ਲੜ ਲੜ ਚੁੱਕੇ ਨੇ, ਐਮਐਲਏ ਰਹਿ ਚੁੱਕੇ ਹੈਗੇ ਨੇ।
ਹੂੰ
ਪਟਿਆਲਾ ਦੇ ਵਿੱਚ ਸਿਆਸਤ ਕਾਫੀ ਘੁੰਮੀ ਹੈ। ਪਟਿਆਲਾ ਦੇ ਵਿੱਚ ਕਈ ਕੈਬਨਿਟ ਮੰਤਰੀ ਹੁਣ ਵੀ ਹੈਗੇ ਨੇ, ਪਹਿਲਾਂ ਵੀ ਸੀਗੇ। ਪਟਿਆਲੇ ਦੀ ਸਿਆਸਤ ਜਿਹੜੀ ਹੈਗੀ ਆ, ਉਹ ਕਿਤੇ ਨਾ ਕਿਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵਧੀਆ ਨਾਮ ਰੱਖਦੀ ਹੈਗੀ ਤੇ ਹੋਟ ਸੀਟ ਰਹੇ ਪਟਿਆਲੇ ਤੇ ਹੀ ਨੇ।
ਹੂੰ ਕਿਉਂਕਿ ਜ਼ਿਆਦਾਤਰ ਲੋਕਾਂ ਦੀਆਂ ਨਜ਼ਰਾਂ ਪਟਿਆਲਾ ਤੇ ਹੀ ਰਹਿੰਦੀਆਂ ਨੇ। ਹੂੰ
ਪਟਿਆਲੇ ਤੋਂ ਦੇਖੋ, ਜੇਕਰ ਪੋਲੀਟੀਸ਼ੀਅਨਾਂ ਦੇ ਨਾਮ ਗਿਣਨ ਲੱਗ ਜਾਈਏ ਤਾਂ ਸ਼ਾਇਦ ਸਮਾਂ ਉਹਨਾਂ ਨਾ ਹੋਵੇ।
ਹੂੰ
ਜਿਵੇਂ ਕਈ ਨਾਮ ਮੈਨੂੰ ਨਹੀਂ ਦਿਮਾਗ 'ਚ ਆਉਣੇ ਹੈਗੇ। ਅਹ ਤੁਹਾਡੇ ਨਵਜੋਤ ਸਿੰਘ ਸਿੱਧੂ ਹੋ ਗਏ, ਨਵਜੋਤ ਕੌਰ ਸਿੱਧੂ ਹੋ ਗਏ, ਦੋਨੋਂ ਇੱਕੋ ਘਰ ਦੇ ਵਿੱਚ ਹੋ ਗਏ।
ਹੂੰ ਇੱਕੋ ਘਰ ਵਿੱਚ।
ਐਮਪੀ ਪਰਨੀਤ ਕੌਰ ਹੋ ਗਏ ਅਹ ਸਾਬਕਾ, ਤੇ ਕੈਪਟਨ ਅਮਰਿੰਦਰ ਸਿੰਘ ਹੋ ਗਏ। ਠੀਕ ਹੈ ਜੀ, ਇਹ ਲੀਡਰ ਹੈਗੇ ਨੇ।
ਹੂੰ
ਵਿਜੇ ਇੰਦਰ ਸਿੰਗਲਾ, ਜਿਹਨਾਂ ਦਾ ਹੁਣ ਜ਼ਿਕਰ ਹੋਇਆ ਸੀ, ਉਹ ਪਟਿਆਲੇ ਦੇ ਹੈਗੇ ਨੇ। ਉਸ ਤੋਂ ਬ੍ਰਹਮ ਮਹਿੰਦਰਾ ਪਟਿਆਲੇ ਦੇ ਹੈਗੇ ਨੇ।
ਹੂੰ
ਠੀਕ ਹੈ ਜੀ, ਅਮ ਡਾਕਟਰ ਬਲਵੀਰ ਪਟਿਆਲਾ ਦੇ ਹੈਗੇ ਨੇ, ਡ- ਅਹ ਚੇਤਨ ਸਿੰਘ ਜੋੜੇ ਮਾਜਰਾ ਪਟਿਆਲੇ ਦੇ ਹੈਗੇ ਨੇ। ਕਈ ਨਾਮ ਅਹ ਜਿਹੜੇ ਮੈਂ ਉਹੀ ਕਹਿ ਰਿਹਾ ਵੀ ਜੇ ਨਾਮ ਗਿਣਨ ਸ਼ੁਰੂ ਕਰਾਂਗੇ, ਹਰਦਿਆਲ ਕੰਬੋਜ ਹੈਗੇ ਨੇ, ਲਾਲ ਸਿੰਘ ਹੈਗੇ ਨੇ, ਜਿਹੜੇ ਪੰਜਾਬ ਦੇ ਵਿੱਚ ਚੰਗਾ ਨਾਮ ਰੱਖਦੇ ਰਹੇ ਨੇ।
ਹੂੰ ਜੀ।
ਤਾਂ ਪਟਿਆਲੇ ਦੇ ਵਿੱਚ ਕਾਫੀ ਪੋਲੀਟੀਸ਼ੀਅਨ ਹੈਗੇ ਨੇ, ਇਸ ਕਰਕੇ ਪਟਿਆਲਾ ਹਮੇਸ਼ਾ ਹੀ ਹੋਟ ਸੀਟ ਰਹੀ ਹੈਗੀ ਹੈ।
ਹੂੰ ਹੌਟ ਸੀਟ ਰਹੀ ਹੈ।
ਸਰਜੀਤ ਸਿੰਘ ਰੱਖੜਾ, ਜੋ ਕਿ ਕੈਬਨਿਟ ਮੰਤਰੀ ਰਹੇ ਨੇ ਅਕਾਲੀ ਦਲ ਵੇਲੇ, ਉਹ ਪਟਿਆਲੇ ਤੋਂ ਹੈਗੇ ਨੇ।
ਹੂੰ ਹੂੰ
ਪਟਿਆਲੇ ਤੋਂ ਬਹੁਤ ਲੀਡਰ ਜਿਹੜੇ ਹੈਗੇ ਨੇ ਨੇ- ਨੇ- ਰਹੇ ਨੇ ਅਤੇ ਜੀ।
ਇੱਕ ਕਾਲਰ ਹੋਰ ਜੁੜੇ ਨੇ ਆਪਣੇ ਨਾਲ। ਹੈਲੋ। ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਮੈਂ ਰਜਿੰਦਰ ਬੋਲਦਾ ਜੀ mansa ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਠੀਕ ਹੈ, ਮੈਂ thank you.
Sir, ਆਪਾਂ ਜੋ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਜਿਹੜੇ ਧਰਮ ਸੌਰੀ ਡਾਕਟਰ ਧਰਮਵੀਰ ਨੇ, ਉਹ ਜਿਹੜੇ ਨੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ।
Dharamvir, ਹਾਂ ਮੈਡਮ, ਕੱਲਾ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੀ, ਕੱਲ ਧਰਮਵੀਰ ਦੇ ਕਾਂਗਰਸ ਵਿੱਚ ਸ਼ਾਮਿਲ ਹੋਣ ਨਾਲ ਕੱਲਾ ਧਰਮਵੀਰ ਨਹੀਂ ਹੋਇਆ, ਇਹਦੇ ਨਾਲ ਕਾਫੀ ਜਥੇਬੰਦੀਆਂ ਜੁੜੀਆਂ ਹੋਈਆਂ ਨੇ ਜਿਹੜੀ ਖਸਖਸ ਦੀ ਖੇਤੀ ਦੀ ਮੰਗ ਕਰਦੀਆਂ ਨੇ।
ਹੂੰ ਜੀ। ਹੂੰ
ਹੂੰ
ਮਤਲਬ ਸਭ ਤੋਂ ਵੱਡਾ ਜਿਹੜਾ ਇਹਨਾਂ ਨੂੰ ਜੇ ਧਰਮਵੀਰ ਗਾਂਧੀ ਇੱਧਰ ਜੁਆਇਨ ਕਰਕੇ ਟਿਕਟ ਇਸ ਨੂੰ ਦੇ ਦਿੰਦੇ ਨੇ ਤਾਂ ਸਾਰੇ ਪੰਜਾਬ 'ਚ ਕਾਂਗਰਸ ਜਿਹੜੀ ਹੈ ਉਹ ਕੰਪੀਟੀਸ਼ਨ 'ਚ ਆ ਜੂਗੀ,
ਹੂੰ ਜੀ।
ਜੀ।
ਕਿਉਂਕਿ ਕਾਫੀ ਲੋਕਾਂ ਦੀ ਡਿਮਾਂਡ ਹੈ ਜਿਹੜੀ ਭੁੱਕੀ
ਹੂੰ
ਹੂੰ
ਤੇ ਖਸਖਸ ਦੀ ਖੇਤੀ ਦੀ ਮੰਗ ਹੈ।
ਉਹ ਇਸ ਨੇ ਗਾਂਧੀ ਸਾਹਿਬ ਨੇ, ਮੇਰੀ ਇੱਕ ਵਾਰੀ ਗੱਲ ਵੀ ਹੋਈ ਸੀ ਇਹਨਾਂ ਨਾਲ, ਮਤਲਬ ਇਹ ਪਾਰਲੀਮੈਂਟ 'ਚ ਵੀ ਇਹਨਾਂ ਨੇ ਗੱਲ ਉਠਾਈ,
ਬਿਲਕੁਲ। ਜੀ।
ਹੂੰ
ਬਿਲਕੁਲ ਜੀ।
ਤੇ ਉਸ ਤੋਂ ਬਾਅਦ ਇਹਨੇ ਰਾਜਨਾਥ ਸਿੰਘ ਤਾਈਂ ਵੀ ਇਹਨਾਂ ਨੇ ਪਹੁੰਚ ਕੀਤੀ।
ਕਿਉਂਕਿ ਡਾਕਟਰ ਧਰਮਵੀਰ ਗਾਂਧੀ ਉਹ ਵਿਚਾਰਧਾਰਾ ਦੇ ਇਨਸਾਨ ਨੇ ਜਿਨ੍ਹਾਂ ਨੇ ਪਹਿਲਾਂ ਐਸ ਵਾਈ ਐਲ ਦਾ ਮੁੱਦਾ ਚੱਕੀ ਰੱਖਿਆ ਤੇ ਹੁਣ ਅ, ਖਸਖਸ ਦੀ ਖੇਤੀ ਦਾ ਮੁੱਦਾ ਚੱਕਿਆ ਹੋਇਆ ਹੈਗਾ।
ਹਾਂਜੀ, ਖਸਖਸ ਦੀ ਖੇਤੀ ਦੇ ਕਰਦੇ ਆ ਕੁਛ, ਵੈਸੇ ਵੀ ਇਹਨਾਂ ਦੀ ਮਾਰਕੀਟ ਹੈਗੀ ਹੈ ਪਟਿਆਲੇ ਦੇ ਵਿੱਚ ਵੀ ਠੀਕ ਹੈ।
ਜੀ।
ਹੁਣ ਜੇ ਗਾਂਧੀ ਸਾਹਿਬ ਦਾ ਤੇ ਫਿਰ ਡਾਕਟਰਾਂ ਦਾ ਹੀ ਹੋ ਜੂ ਆਪ ਚ ਮੁਕਾਬਲਾ ਜੀ।
ਹੂੰ
ਹੂੰ
ਪ੍ਰਨੀਤ ਕੌਰ ਤਾਂ ਮੈਡਮ ਹਨਾ, ਦੇਖੋ ਵੀ ਕੰਪੀਟੀਸ਼ਨ ਚ ਕਦੋਂ ਆਉਂਦੇ ਨੇ ਉਹ, ਵੈਸੇ ਵੀ ਉਹ ਮਹਾਰਤੀ ਨੇ ਇਹਨਾਂ ਚੀਜ਼ਾਂ ਦੇ, ਉਹ ਕਦੋਂ ਵੀ ਕੰਪੀਟੀਸ਼ਨ ਚ ਆ ਸਕਦੇ ਨੇ।
ਜੀ। ਹੂੰ
ਜੀ।
ਹੂੰ
ਤੇ ਵੈਸੇ ਹੁਣ ਦੇਖੋ ਵੀ ਇਹ ਤਾਂ ਹੁਣ ਦੇਖੋ ਇਹ ਹੁੰਦਾ ਜੀ, ਇੱਕ ਤਾਂ ਹਾਈਵੇ, ਇੱਕ ਮਾਈਵੇ।
ਹੂੰ
ਹੂੰ
ਇਹ ਹਾਈਵੇ ਤੇ ਤਾਂ ਗੱਡੀਆਂ ਚੜ ਗਈਆਂ,
ਹੂੰ
ਜੀ।
ਹੁਣ ਹੁਣ ਇਹਨਾਂ ਦੀਆਂ ਬੀਜੇਪੀ ਵਾਲੇ ਦੇ ਮਾਈਵੇ ਦੇਖੋ ਵੀ ਮੋਦੀ ਵੇ ਦੇ ਹਿਸਾਬ ਨਾਲ ਚੱਲਣਗੇ ਜਾਂ ਮਤਲਬ ਇਹਨਾਂ ਦੇ ਆਪ ਦੇ ਕੀਤੇ ਹੋਏ ਕੰਮ ਨੇ ਜਿਹੜੇ ਇਹਨਾਂ ਦਾ ਉਹਦੇ ਹਿਸਾਬ ਨਾਲ ਚੱਲਣਗੇ।
ਹੂੰ ਹੂੰ ਯਾਨੀ ਕਿ ਜੇ ਆਪਾਂ ਮੇਨ ਜੇ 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 ਖਾਸ ਤੌਰ ਤੇ ਗੱਲਬਾਤ ਦੇਖੀਏ ਤਾਂ ਡਾਕਟਰ ਡਾਕਟਰ ਆਮੋ ਸਾਹਮਣੇ ਦਿਖਣਗੇ ਹੁਣ ਆਪਾਂ ਨੂੰ।
ਹਾਂਜੀ, ਡਾਕਟਰ ਆਮੋ ਸਾਹਮਣੇ ਦਿਖਣਗੇ, ਜਿਹਦੇ ਵਿੱਚੋਂ ਫੇਰ ਵੀ ਇਹਦੀ ਗਾਂਧੀ ਦੀ ਜਿਹੜੀ ਪੋਜੀਸ਼ਨ ਹੈ ਨਾ, ਉਹ ਭਾਰੂ ਲੱਗੂਗੀ।
ਹੂੰ ਪਰ ਉਹ ਮੌਜੂਦਾ ਹੁਣ ਤੱਕ ਸਿਹਤ ਮੰਤਰੀ ਰਹੇ ਨੇ ਡਾਕਟਰ ਬਲਵੀਰ, ਉਹਨਾਂ ਨੇ ਵੀ ਪੰਜਾਬ ਵਾਸਤੇ, ਪਟਿਆਲੇ ਵਾਸਤੇ ਬਹੁਤ ਕੰਮ ਕੀਤਾ।
ਫਿਰ ਕੰਪੀਟੀਸ਼ਨ 'ਚ ਵੀ ਤਾਂ ਹੀ ਨੇ ਜੀ,
ਜੀ
ਹੂੰ
ਜੇ ਕੰਮ ਕੀਤਾ ਹੈ ਤਾਂ ਹੀ ਕੰਪੀਟੀਸ਼ਨ।
ਜੀ
ਉਹਨਾਂ ਗਾਂਧੀ ਸਾਹਿਬ ਨੇ ਪਹਿਲਾਂ ਕੰਮ ਕੀਤੇ ਹੋਏ ਨੇ,
ਜੀ
ਜੀ।
ਉਹ ਤਾਂ ਕੰਪੀਟੀਸ਼ਨ 'ਚ ਨੇ, ਇਹਨਾਂ ਨੇ ਹੁਣ ਕੰਮ ਕੀਤੇ ਹੋਏ ਨੇ ਤਾਂ ਕੰਪੀਟੀਸ਼ਨ ਹੈ ਲੁੱਕ।
ਜੀ। ਪਰ ਦੁੱਖ ਦੀ ਗੱਲ ਇੱਥੇ ਦੁੱਖ ਦੀ ਗੱਲ ਇੱਥੇ ਹੈਗੀ ਹੈ ਕਿ ਜਿਹੜੇ ਹੁਣ ਅ, ਸ਼ਬਦੀ ਗੱਲਾਂ ਹੋਣਗੀਆਂ ਜਾਂ ਵਿਚਾਰਧਾਰਕ ਗੱਲਾਂ ਹੋਣਗੀਆਂ, ਅ, ਪਹਿਲਾਂ ਡਾਕਟਰ ਗਾਂਧੀ ਵੀ ਜਦੋਂ ਐਮਪੀ ਬਣੇ ਨੇ ਆਮ ਆਦਮੀ ਪਾਰਟੀ ਦਾ ਹਿੱਸਾ ਸੀਗੇ, ਤੇ ਹੁਣ ਜਿਹੜੇ ਡਾਕਟਰ ਸਾਹਮਣੇ ਹੋਣਗੇ ਉਹ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਨੇ।
ਹਾਂਜੀ, ਇਹ ਕਿਉਂ ਜੀ ਤਿੰਨੇ ਪੜ੍ਹੇ ਲਿਖੇ ਕੈਂਡੀਡੇਟ ਆ ਗਏ,
ਜੀ
ਹੂੰ
ਮਤਲਬ ਇੱਕ ਤਾਂ ਇੱਥੇ ਚਾਹੇ ਹੌਟ ਸੀਟ ਹੈਗੀ ਹੈ ਤਾਂ ਹੁਣ ਬਣੀ ਜਾਊਗੀ, ਪਰ ਇੱਥੇ ਨਾ ਤਾਂ ਤੁਸੀਂ ਦੇਖੋ ਵੀ ਊਲ ਜਲੂਲ ਬੋਲਿਆ ਜਾਵੇ ਇੱਕ ਦੂਜੇ ਦੇ ਪ੍ਰਤੀ, ਹੈ ਨਾ, ਤੇ ਨਾ ਹੀ ਇੱਕ ਦੂਜੇ ਨੂੰ ਕੋਈ ਮਤਲਬ ਇੱਕ ਹੱਦ ਦੇ ਵਿੱਚ ਰਹਿ ਕੇ ਇੱਕ ਦੂਜੇ ਦਾ ਭੰਡੀ ਪ੍ਰਚਾਰ ਕਰਨਗੇ, ਆਪਦੀਆਂ ਨੀਤੀਆਂ ਨੂੰ ਇਹ ਵੱਧ ਪ੍ਰਚਾਰ ਕਰਨਗੇ ਜਾਂ ਆਪਦੇ ਕੀਤੇ ਹੋਏ ਕੰਮਾਂ ਨੂੰ।
ਜੀ। ਹੂੰ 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 ਹੂੰ
ਤਾਂ ਅਸੀਂ ਵੀ ਇਸ ਤਰ੍ਹਾਂ ਹੀ ਵੇਟ ਕਰਦੇ ਹਾਂ, ਸਾਡੇ ਵੀ ਕੋਈ ਮਤਲਬ ਇਸ ਤਰ੍ਹਾਂ ਦੇ ਪੜ੍ਹੇ ਲਿਖੇ ਕੈਂਡੀਡੇਟ ਸਾਨੂੰ ਮਿਲਣ, ਸਾਡੇ ਹਲਕਾ ਬਠਿੰਡਾ ਦੀ ਨੁਹਾਰ ਬਦਲਣ।
ਹੂੰ ਜੀ।
ਹੂੰ
ਹਲਕਾ ਬਠਿੰਡਾ ਤੋਂ ਤਾਂ ਫਿਰ ਜੇ ਕਾਂਗਰਸ ਦੀ ਗੱਲ ਹੁੰਦੀ ਹੈ ਤਾਂ ਮੇਰੇ ਖਿਆਲ ਨਾਲ ਰਾਜਾ ਵੜਿੰਗ ਕਹੋਗੇ।
ਦੇਖੋ ਜੀ, ਜਾਂ ਤਾਂ ਰਾਜਾ ਵੜਿੰਗ ਜਾਂ ਫਿਰ ਅੰਮ੍ਰਿਤਾ ਵੜਿੰਗ, ਇਧਰੋਂ ਮੈਡਮ ਹਰਸਿਮਰਤ ਕੌਰ ਬਾਦਲ।
ਜੀ। ਹਰਸਿਮਰਤ ਕੌਰ ਬਾਦਲ।
ਹੂੰ
ਹਾਂਜੀ, ਸਾਡਾ ਤਾਂ ਪਹਿਲਾਂ ਤੋਂ ਹੀ ਹੌਟ ਸੀਟ ਹੁੰਦੀ ਹੈ।
ਜੀ। ਤੇ ਆਮ ਆਦਮੀ ਪਾਰਟੀ ਦਾ ਕਿਹੜਾ ਜਿਹੜਾ? ਜੀ।
ਤੇ ਜਿਹੜੀ ਇਹ ਸੰਗਰੂਰ ਵਾਲੀ ਹੈ, ਸੰਗਰੂਰ ਚ ਹਲੇ ਦੇਖੋ ਵੀ ਇਹ ਕੇਵਲ ਢਿੱਲੋਂ ਨੂੰ ਟਿਕਟ ਦਿੰਦੀ ਹੈ ਬੀਜੇਪੀ।
ਹੂੰ ਮੈਂ ਕਿਹਾ ਖੁੱਡੀਆਂ ਸਾਹਿਬ ਤਾਂ ਤੁਹਾਡੇ ਇਲਾਕੇ ਤੋਂ ਖੜੇ ਹੋ ਚੁੱਕੇ ਨੇ।
ਹੂੰ ਆਮ ਆਦਮੀ ਪਾਰਟੀ।
ਹਾਂਜੀ,
ਆਮ ਆਦਮੀ ਪਾਰਟੀ ਤੋਂ ਖੁੱਡੀਆਂ ਸਾਹਿਬ ਤਾਂ ਖੜੇ ਹੋ ਚੁੱਕੇ ਨੇ।
ਹਾਂ, ਖੁੱਡੀਆਂ ਖੜੇ ਨੇ ਜੀ।
ਹੂੰ ਖੇਤੀਬਾੜੀ ਮੰਤਰੀ।
ਹਾਂ ਹਾਂ, ਖੁੱਡੀਆਂ ਸਾਹਿਬ ਆਪਦਾ ਚੋਣ ਪ੍ਰਚਾਰ ਕਰ ਵੀ ਰਹੇ ਨੇ।
ਤੇ ਫਿਰ ਉਹਨਾਂ ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਲੱਗਦਾ ਮੁਕਾਬਲਾ ਹਰਸਿਮਰਤ ਕੌਰ ਬਾਦਲ ਨਾਲ?
ਉਹ ਵੈਸੇ ਤਾਂ ਰਾਉਂਡ ਤਾਂ ਲਾਉਂਦੇ ਫਿਰਦੇ ਨੇ ਜੀ, ਮੈਂ ਹਾਲੇ ਅਨਾਉਂਸ ਨਹੀਂ ਕੀਤਾ ਇਹਨਾਂ ਨੇ ਵੀ ਅਨਾਉਂਸ ਕਰਤਾ ਹੋਵੇ ਕੋਈ।
ਜੇਕਰ ਹਰਸਿਮਰਤ ਕੌਰ ਬਾਦਲ ਤੇ ਅੰਮ੍ਰਿਤਾ ਵੜਿੰਗ ਨੂੰ ਟਿਕਟ ਮਿਲ ਜਾਂਦੀ ਕਾਂਗਰਸ ਤੋਂ ਤੇ ਉਹਨਾਂ ਅਕਾਲੀ ਦਲ ਤੋਂ ਹਰਸਿਮਰਤ ਕੌਰ ਬਾਦਲ ਨੂੰ, ਤਾਂ ਖੁੱਡੀਆਂ ਸਾਹਿਬ ਨੂੰ ਕਿਤੇ ਸਾਈਡ ਖੁੱਡੇ ਲਾਣਗੇ ਕਿ ਉਹ ਖੁੱਡੀਆਂ ਸਾਹਿਬ ਮਜ਼ਬੂਤ ਲੱਗਦੇ ਨੇ?
ਦੇਖੋ ਜੀ, ਜਿਹੜਾ ਚੋਣ ਪ੍ਰਚਾਰ ਹੈ, ਚੋਣ ਪ੍ਰਚਾਰ 'ਚ ਤਾਂ ਅਕਾਲੀ ਦਲ ਮੂਹਰੇ ਹੋਊਗਾ ਜਿਹੜਾ ਚੋਣ ਲੈਕਚਰ 'ਚ ਹੈ, ਲੈਕਚਰ 'ਚ ਅੰਮ੍ਰਿਤਾ ਵੜਿੰਗ ਦੀਆਂ ਗੱਲਾਂ 'ਚ ਦਮ ਹੁੰਦਾ ਹੈ।
ਜੀ।
ਵੈਸੇ ਉਹਨੂੰ ਗੱਲ ਕਰਨ ਦਾ ਬਹੁਤ ਲੰਮਾ ਤਜਰਬਾ ਹੈ ਹਰ ਇੱਕ ਨੂੰ, ਉਹ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਿਸੇ ਦੇ ਮਨ ਨੂੰ ਮੋਹ ਲੈਣਾ, ਮਤਲਬ ਉਹ ਵੋਟਰ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ
ਉਹਨਾਂ ਵਿੱਚ ਉਹ ਅਟਰੈਕਸ਼ਨ ਹੈਗੀ ਹੈ, ਬਜ਼ੁਰਗਾਂ ਨੂੰ ਗੋਡੀ ਹੱਥ ਲਾਣਾ, ਬਰਾਬਰ ਦਿਆਂ ਨੂੰ ਪਿਆਰ ਨਾਲ ਬੁਲਾਉਣਾ, ਉਹ ਚੀਜ਼ਾਂ ਕਰਕੇ ਲੋਕਾਂ ਦੇ ਨੇੜੇ ਹੁੰਦੇ ਨੇ ਉਹ।
ਹਾਂਜੀ, ਉਹ ਇਹੀ ਚੀਜ਼ਾਂ ਕਾਊਂਟ ਕਰਦੇ ਆ। ਕੰਮ ਤਾਂ ਕਿਸੇ ਕਿਸੇ ਦਾ ਹੀ ਹੁੰਦਾ ਹੁੰਦਾ ਹੈ ਜੀ।
ਹੂੰ
ਇਹ ਤਾਂ ਹੈ ਨਹੀਂ ਵੀ ਸਾਰੇ ਹਲਕੇ ਦੇ ਕੰਮ ਹੋ ਜਾਣ, ਵੀ ਸਾਰਿਆਂ ਦੇ ਮੁਲਾਜ਼ਮ ਮੁੰਡੇ ਲੱਗ ਜਾਣ ਜਾਂ ਲੜਕੀਆਂ ਲੱਗ ਜਾਣ ਜਾਂ ਕੋਈ ਹੋਰ। ਦੇਖੋ, ਇੱਕ ਤਾਂ ਇਹ ਹੈ ਵੀ ਨਜਾਇਜ਼ ਪਰਚਾਵਾਦ ਜਿਹੜਾ ਸਿਸਟਮ ਹੈ, ਮੈਂ ਤਾਂ ਆਈ ਹਰ ਇੱਕ ਲਾਈਫ 'ਚ ਇਹੀ ਕਹਿਣਾ ਹੁੰਦਾ ਵੀ ਇਸ ਚੀਜ਼ ਤੋਂ ਬਚਿਆ ਜਾਵੇ ਤੇ ਇਹਨਾਂ ਨੂੰ ਸਾਰਿਆਂ ਨੂੰ ਰਲ ਕੇ, ਆਪੋਜੀਸ਼ਨ ਨੂੰ ਸਾਰਿਆਂ ਨੂੰ ਇਹ ਰਲ ਕੇ, ਤਾਂ ਕਿ ਆਉਣ ਵਾਲੇ ਸਮਿਆਂ 'ਚ ਹੋਰ ਨਜਾਇਜ਼ ਪਰਚੇ ਨਾ ਪੈਣ। ਇਹਦੇ ਵਾਸਤੇ ਇਹਨਾਂ ਨੂੰ ਸੰਵਿਧਾਨ ਦੇ ਵਿੱਚ ਚੇਂਜ ਕਰਨ ਵਾਸਤੇ ਇਹਨਾਂ ਨੂੰ ਪੂਰਾ ਜੱਜ ਕੇ ਜਥੇਬੰਦ ਹੋਣਾ ਚਾਹੀਦਾ, ਨਹੀਂ ਤਾਂ ਫਿਰ ਵਾਰੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਬਿਲਕੁਲ ਬਿਲਕੁਲ ਜੀ, ਕਿ ਕਿ ਨੇੜੇ ਕੇ ਦੂਰ, ਬਿਲਕੁਲ ਸਹੀ ਗੱਲ ਹੈ। ਤੇ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਪ੍ਰਚਾਰ ਦੀ, ਤੇ ਜੇ ਹਕੀਕੀ ਤੌਰ ਤੇ ਗੱਲ ਕਰਦੇ ਹਾਂ, ਕਿਉਂਕਿ ਜਗ੍ਹਾ ਜਗ੍ਹਾ ਤੇ ਸੱਥਾਂ ਬਣਦੀਆਂ ਨੇ ਅੱਜ ਕੱਲ੍ਹ ਤਾਂ, ਮੁਹੱਲਿਆਂ 'ਚ ਹੁੰਦੀਆਂ ਨੇ ਗੱਲਾਂ ਇਲੈਕਸ਼ਨਾਂ ਦੀ, ਤੇ ਇਹਦੇ ਆਮ ਲੋਕਾਂ 'ਚ ਕਿੱਦਾਂ ਦੀ ਗੱਲ ਸੁਣਨ ਨੂੰ ਮਿਲਦੀ ਹੈ?
ਸਾਡੇ ਇੱਥੇ ਆਪਣਾ ਬਠਿੰਡਾ ਸੀਟ ਤੇ ਹੀ।
ਹਾਂਜੀ ਹਾਂਜੀ,
ਬਠਿੰਡੇ ਦਾ ਦੇਖੋ ਜੀ, ਕੋਈ ਐ ਤਾਂ ਹੈ ਨਹੀਂ ਵੀ ਜਮਾਂ ਗੱਲ ਕਲੀਅਰ ਹੋਈ ਪਈ ਹੈ, ਕੋਈ ਇੱਕ ਪਾਸੇ ਫੈਸਲਾ ਤਾਂ ਲੋਕ ਕਰਦੇ ਨਹੀਂ। ਕੰਪੀਟੀਸ਼ਨ ਹਲੇ ਦੇਖੋ ਪਤਾ ਲੱਗੂ ਜੀ, ਜ਼ਿਆਦਾ ਲੋਕ ਸਾਡੇ ਵੇਟ ਕਰੀ ਜਾਂਦੇ ਨੇ ਇਹਨੂੰ, ਸਾਡੇ ਮੂਸੇ ਵਾਲੇ ਨੂੰ।
ਅੱਛਾ ਜੀ,
ਵੀ ਕੀ ਕਹਿੰਦੇ ਆ ਬਾਪੂ ਬਲਕੌਰ ਸਿੰਘ ਤੇ ਠੀਕ ਹੈ, ਗੇਮ ਚੇਂਜਰ, ਮੈਂ ਤਾਂ ਕਹਿੰਦਾ ਵੀ ਗੇਮ ਚੇਂਜਰ ਹੈਗੇ ਨੇ।
ਜੀ।
ਦੇਖੋ ਕਿਹਦੇ ਨਾਲ ਤੁਰਦੇ ਨੇ, ਕਿ ਕੌਣ ਕੀ ਇਹਨਾਂ ਦੀਆਂ ਸ਼ਰਤਾਂ ਨੇ, ਜਾਂ ਇਹ
ਅੱਛਾ, ਜਿੱਥੇ ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਜਿੱਥੇ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਬੀਜੇਪੀ ਲੜਨ ਨੂੰ ਤਿਆਰ ਹੈ, ਕਿ ਬਠਿੰਡੇ ਦੇ ਵਿੱਚ ਕੋਈ ਬੀਜੇਪੀ ਕੈਂਡੀਡੇਟ ਤਕੜਾ ਹੈਗਾ?
ਬੀਜੇਪੀ ਦਾ ਸਾਡੇ ਦਾ mansa ਤਾਂ ਕੋਈ ਹੈ ਨਹੀਂ ਜੀ ਇਹ ਤਾਂ। ਬਠਿੰਡੇ 'ਚ ਕੋਈ ਹੋਵੇ ਤਾਂ ਪਤਾ ਨਹੀਂ, ਆਏ ਸਰੂਪ ਸਿੰਘ ਵਗੈਰਾ ਚੋਂ ਕੋਈ ਇੱਧਰੋਂ ਆਇਆ ਹੋਊ ਅਕਾਲੀ ਦਲ ਚੋਂ।
ਜਿਵੇਂ ਫਰੀਦਕੋਟ ਤੋਂ ਹੰਸਰਾਜ ਹੰਸ ਨੂੰ ਘੋਸ਼ਿਤ ਕਰਤਾ, ਇਸ ਤਰ੍ਹਾਂ ਕੋਈ ਜੇ ਚਿਹਰਾ ਆ ਜਾਂਦਾ, ਸੈਲੀਬ੍ਰਿਟੀ ਆ ਜਾਂਦੀ ਹੈ,
ਪੈਰਾਸ਼ੂਟ ਰਾਹੀਂ ਕੈਂਡੀਡੇਟ ਆ ਜੇ ਹੈ ਜੀ, ਉਹ ਤਾਂ ਦੇਖੋ ਵੀ ਆ ਸਕਦਾ ਕੋਈ, ਕਿਸੇ ਨੂੰ ਵੀ ਦੇ ਸਕਦੀ ਹੈ।
ਜੀ
ਪਾਰਟੀ ਕੋਲ ਪਾਵਰਾਂ ਨੇ ਤੇ ਗੱਲ ਕਰ ਲੋਕਾਂ ਕੋਲੇ ਪਾਵਰਾਂ ਨੇ, ਵੋਟਾਂ ਨਹੀਂ ਆ ਪਾਰਟੀ ਕੋਲੇ ਪਾਵਰ ਹੈ ਜੇ ਟਿਕਟ ਦੇਣ ਦੀ ਜਾਂ ਪੈਰਾਸ਼ੂਟ ਦੀ, ਪੈਰਾਸ਼ੂਟ ਨੂੰ ਲਾਉਣ ਦੀ ਪਾਵਰ ਪਬਲਿਕ ਕੋਲੇ ਹੈ।
ਜੀ। ਠੀਕ ਹੈ ਜੀ, ਪੈਰਾਸ਼ੂਟ ਪੈਂਚਰ ਹੋ ਸਕਦਾ ਹੈ।
ਹਾਂਜੀ, ਪੈਰਾਸ਼ੂਟ ਰਾਹੀਂ ਦੇਣਗੇ ਜੀ ਬੰਦੇ ਤਾਂ ਤੁਹਾਨੂੰ, ਪੈਰਾਸ਼ੂਟ ਰਾਹੀਂ ਆਉਣਗੇ ਪੰਜਾਬ ਚ ਦੋ ਚਾਰ, ਸਾਰੀਆਂ ਪਾਰਟੀਆਂ ਵੱਲੋਂ ਆਉਣਗੇ, ਚਾਹੇ ਕਾਂਗਰਸ ਵੱਲੋਂ ਵੀ ਆ ਜੇ ਕੋਈ ਨਾ ਕੋਈ, ਚਾਹੇ ਇੱਧਰੋਂ ਕਿਉਂਕਿ ਸਾਰੇ ਹਮਾਮ ਚ ਹੁਣ ਤਾਂ ਨੰਗੇ ਨੇ।
ਜੀ ਰਜਿੰਦਰ ਜੀ, ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ, ਕਿ ਤੁਹਾਡੇ ਸਾਈਡ ਹੈ ਜਿਹੜਾ, ਕਿਵੇਂ ਲੱਗਦਾ ਕਿ ਚੋਣ ਪ੍ਰਚਾਰ ਜ਼ਿਆਦਾ ਕੌਣ ਕਰ ਰਿਹਾ?
ਹਾਲੇ ਤਾਂ ਮੈਡਮ ਕੋਈ ਜ਼ਿਆਦਾ ਚੋਣ ਪ੍ਰਚਾਰ ਤਾਂ ਕੋਈ ਨਹੀਂ ਹੈ, ਵੈਸੇ
ਹੂੰ
ਜੀ ਮੈਡਮ, ਹਲੇ ਟਿਕਟਾਂ ਬਾਕੀ
ਲੋਕਾਂ ਦਾ ਆਪੋ ਆਪਣਾ ਹੀ
ਹੂੰ
ਪਾਰਟੀ ਨੇ।
ਹੈ ਹਲੇ ਤਾਂ।
ਪਰ ਉਹ ਲੱਗਦਾ ਹੈ ਜਿਵੇਂ ਹਰਸਿਮਰਤ ਕੌਰ ਬਾਦਲ ਤਾਂ ਲੱਗ ਗਏ ਨੇ।
ਮਤਲਬ ਅਬ ਐ ਤਾਂ ਹੁਣ ਦੇਖੋ ਜੀ, ਸਾਰੇ ਪੰਜਾਬ 'ਚ ਹੀ ਕਰਦੇ ਫਿਰਦੇ ਨੇ, ਉਹ ਯਾਤਰਾ ਕੱਢ ਰਹੇ ਨੇ ਪੰਜਾਬ ਬਚਾਓ ਯਾਤਰਾ।
ਹੂੰ ਹੂੰ
ਹੂੰ ਹੂੰ
ਜੀ।
ਹਾਂ, ਉਹ ਉਹ ਯਾਤਰਾ ਦਾ ਕੋਈ ਮਕਸਦ ਹੈ ਜੀ?
ਹੂੰ
ਹੂੰ
ਮਕਸਦ ਤਾਂ ਇਹੀ ਹੈ ਵੀ ਇਲੈਕਸ਼ਨਾਂ ਆ ਗਈਆਂ ਤੇ ਚੋਣ ਪ੍ਰਚਾਰ ਹੈ ਇੱਕ ਕਿਸਮ ਦਾ।
ਹੂੰ
ਜੀ।
ਤੇ ਬਾਕੀ ਹੁਣ ਇੱਧਰ ਖੈਰ ਇਹ ਤਾਂ ਗੱਲ ਹੈਗੀ ਆ ਜੀ, ਲੋਕ ਅਕਾਲੀ ਦਲ ਨੂੰ ਓਨਾ ਮਾੜਾ ਹੁਣ ਕਹਿਣੋਂ ਹਟ ਗਏ ਜਿੰਨਾ ਪਹਿਲਾਂ ਮਾੜਾ ਕਹਿੰਦੇ ਸੀ।
ਹੂੰ ਜੀ।
ਓਕੇ।
ਓਨਾ ਮਾੜਾ ਨਹੀਂ ਹੁਣ ਲੋਕ ਕਹਿੰਦੇ, ਜੇ ਪਹਿਲਾਂ ਵੋਟਾਂ ਇਹਨਾਂ ਨੂੰ ਪਈਆਂ ਨੇ ਉਦੋਂ ਵੱਧ ਵੋਟਾਂ ਪੈਣਗੀਆਂ। ਜਿੱਤ ਹਾਰ ਤਾਂ ਦੇਖੋ ਹੁੰਦੀ ਹੈ ਨਾ ਆਪਣੀ ਕਿਸਮਤ ਦੀ, ਤੇ ਵੋਟਾਂ ਇਹਨਾਂ ਨੂੰ ਜ਼ਰੂਰ ਵੱਧ ਪੈਣਗੀਆਂ।
ਹੂੰ ਜੀ।
ਤੇ ਜੇ ਕੁਦਰਤੀ ਕਿਤੇ ਇਹ ਪੰਥਕ ਅਕਾਲੀ ਦਲ ਵਾਲਿਆਂ ਨਾਲ ਇਕੱਠਾ ਹੋ ਜਾਣ ਤੇ ਉਸ ਕਮਾਂਡ ਜਥੇਦਾਰ ਭਾਈ ਰਣਜੀਤ ਸਿੰਘ ਦੇ ਹੱਥ 'ਚ ਵਗ ਜੇ ਤਾਂ ਪਾਸਾ ਵੀ ਪਲਟ ਸਕਦਾ।
ਹੂੰ ਜੀ ਜੀ ਮਾਨ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਮਤਲਬ ਠੀਕ ਹੈ ਮੈਡਮ, thank you.
ਸੋ ਰਲਵੇਂ ਚੁਣਵੇਂ ਵਿਊਜ਼ ਲੋਕਾਂ ਦੇ ਆ ਰਹੇ ਨੇ, ਤੇ ਪਰ ਆਪਾਂ ਜਿਹੜਾ ਅੱਜ ਦਾ ਮੇਨ ਟੌਪਿਕ ਰੱਖਿਆ ਸੀਗਾ ਪਟਿਆਲਾ ਸੀਟ ਦਾ, ਤੇ ਪਟਿਆਲਾ ਸੀਟ ਬੜੀ ਰੋਮਾਂਚਿਤ ਹੋਣ ਵਾਲੀ ਹੈ ਆਉਣ ਵਾਲੇ ਟਾਈਮ 'ਚ ਸੋਨਮ।
ਹੂੰ ਹੂੰ ਜੀ।
ਇਹਦੇ ਇਹਦੇ ਨਾਲ ਪਟਿਆਲਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਬਹੁਤ ਕੁਝ ਦੇਖਣ ਨੂੰ ਮਿਲੂਗਾ ਤੇ ਅਸਮੰਜਸ 'ਚ ਵੀ ਹੋਣਗੇ ਵੀ ਅਸੀਂ ਕਿੱਧਰ ਨੂੰ ਵੋਟ ਪਾਈਏ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਨੂੰ ਵੀ ਲੋਕੀ ਬਹੁਤ ਚਾਹੁੰਦੇ ਨੇ, ਕਿਉਂਕਿ ਉਹ ਸਮਾਜ ਸੇਵੀ ਵੀ ਨੇ ਤੇ ਲੋਕਾਂ ਨੂੰ ਜਿਹੜਾ ਹੈਗਾ ਉਹ ਸਿੱਧੇ ਤੌਰ ਦੇ ਉੱਪਰ ਜਿਹੜਾ ਹੈਗਾ ਲੋਕਾਂ ਦੇ ਵਿੱਚ ਵਿਚਰਦੇ ਹੋਏ ਸਾਹਮਣੇ ਆਉਂਦੇ ਨੇ।
ਹੂੰ ਹੂੰ ਬਹੁਤ ਚਾਹੁੰਦੇ ਨੇ, ਹੂੰ ਹੂੰ
ਸੋ ਬੀਜੇਪੀ ਦੇ ਉਮੀਦਵਾਰਾਂ ਦੀ ਜਿਹੜੀ ਟਿਕਟ ਹੈਗੀ ਆ ਉਹ ਮੇਰੇ ਕੋਲ ਪਹੁੰਚੀ ਆ, ਉਹ ਵੀ ਤੁਹਾਨੂੰ ਦੱਸ ਦਈਏ ਜਿਹੜੀ ਟਿਕਟਾਂ ਐਲਾਨੀਆਂ ਗਈਆਂ ਨੇ ਇਹਨਾਂ ਦੀਆਂ ਲਿਸਟ ਜਿਹੜੀ ਹੈਗੀ ਆ।
ਹੂੰ ਲਿਸਟ ਉਹਨਾਂ ਦੀ। ਹੂੰ
ਦਿਨੇਸ਼ ਬੱਬੂ ਗੁਰਦਾਸਪੁਰ ਤੋਂ, ਜਿੱਥੇ ਪਹਿਲਾਂ ਸੈਲੀਬ੍ਰਿਟੀ ਚਿਹਰੇ ਰਿਹਾ ਕਰਦੇ ਸੀਗੇ, ਪਹਿਲਾਂ ਵਿਨੋਦ ਖੰਨਾ ਜੀ ਸੀਗੇ ਮਰਹੂਮ, ਉਹਨਾਂ ਤੋਂ ਬਾਅਦ ਸਨੀ ਦਿਓਲ ਨੂੰ ਟਿਕਟ ਮਿਲੀ, ਉਹ ਜਿੱਤੇ, ਤੇ ਹੁਣ ਇਸ ਵਾਰੀ ਸੈਲੀਬ੍ਰਿਟੀ ਫੇਸ ਤੋਂ ਚੱਕ ਕੇ ਦਿਨੇਸ਼ ਬੱਬੂ ਨੂੰ ਉੱਥੇ ਦੇ ਹੀ ਵਰਕਰ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ।
ਹੂੰ ਜੀ। ਹੂੰ
ਤੇ ਪਟਿਆਲਾ ਤੋਂ ਪਰਨੀਤ ਕੌਰ, ਜਿਹਨਾਂ ਦਾ ਹੁਣ ਜ਼ਿਕਰ ਹੋ ਰਿਹਾ ਸੀਗਾ, ਟੱਕਰ ਹੋਣ ਜਾ ਰਹੀ ਹੈ।
ਹੂੰ
ਇਸੇ ਤਰ੍ਹਾਂ ਅਮਰ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ, ਠੀਕ ਹੈ ਜੀ, ਤੇ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਜੋ ਆਮ ਆਦਮੀ ਦਾ ਪੱਲਾ ਛੱਡ ਕੇ ਕਮਲ ਦਾ ਫੁੱਲ ਫੜ ਕੇ ਆ ਗਏ ਨੇ, ਤਾਂ ਉਹ ਜਲੰਧਰ ਤੋਂ ਉਹਨਾਂ ਨੂੰ ਟਿਕਟ ਮਿਲ ਚੁੱਕੀ ਹੈ।
ਜੀ। ਹਲਕੀ ਹੂੰ ਹੂੰ
ਤੇ ਲੁਧਿਆਣਾ ਤੋਂ ਰਵਨੀਤ ਬਿੱਟੂ, ਮਰਹੂਮ ਮੁੱਖ ਮੰਤਰੀ ਆਪਣਾ ਬੇਅੰਤ ਸਿੰਘ ਜੀ ਦੇ ਪੋਤੇ, ਜੋ ਕਿ ਕਾਂਗਰਸ ਦੇ ਟਕਸਾਲੀ ਪਰਿਵਾਰ ਚੋਂ ਸੀਗੇ, ਪਰ ਟਕਸਾਲੀ ਪਰਿਵਾਰ ਦੇ ਵਿੱਚ ਹੋਣ ਦੇ ਬਾਵਜੂਦ ਕਾਂਗਰਸ ਦਾ ਪੱਲਾ ਛੱਡ ਕੇ ਹੁਣ ਬੀਜੇਪੀ ਦਾ ਫੁੱਲ ਇਹਨਾਂ ਦਾ ਫੜ ਲਿਆ।
ਹੂੰ ਜੀ। ਹੂੰ ਬੀਜੇਪੀ ਚ ਸ਼ਾਮਲ ਹੋ ਗਏ ਨੇ। ਹੂੰ
ਤੇ ਹੰਸਰਾਜ ਹੰਸ ਜੀ, ਜਿੱਥੇ ਦਿੱਲੀ ਦੇ ਵਿੱਚ ਸੀਟ ਨਵਾਜੀ ਗਈ ਸੀ ਇਹਨਾਂ ਨੂੰ ਐਮਪੀ ਦੀ, ਤਾਂ ਇਸ ਵਾਰ ਫਰੀਦਕੋਟ ਤੋਂ ਉਹਨਾਂ ਨੂੰ ਉਤਾਰਿਆ ਗਿਆ ਹੈ।
ਹੂੰ
ਤੇ ਹੁਣ ਸਿੱਲੀ ਸਿੱਲੀ ਹਵਾ ਜਿਹੜੀ ਹੈ ਉੱਥੇ ਚੱਲੂਗੀ, ਤੇ ਜੇਕਰ ਜਿੱਤ ਗਏ ਫਰੀਦਕੋਟ ਤੋਂ ਤਾਂ ਫਿਰ ਇਹ ਗੀਤ ਚੱਲਣਾ ਵੀ ਸਿੱਲੀ ਸਿੱਲੀ ਆਂਦੇ ਹੋ ਕਿ ਰਵਾ ਕਿਤੇ ਕੋਈ ਰੋਂਦਾ ਹੋਊਗਾ।
ਕਰਮਜੀਤ ਅਨਮੋਲ ਤੇ ਹੂੰ ਹੂੰ
ਜੇ ਹਾਰ ਗਏ ਤਾਂ ਫਿਰ ਉਹਨੂੰ ਆਪ ਦੇ ਵਾਸਤੇ ਗੀਤ ਗਾਉਣਾ ਪੈਣਾ।
ਹੂੰ ਕਿਉਂਕਿ ਹੁਣ ਦੋਨੋਂ ਸਰ ਆਪਾਂ ਜੇਕਰ ਆਮ ਆਦਮੀ ਪਾਰਟੀ ਦੇ ਚ ਕਰਮਜੀਤ ਅਨਮੋਲ ਹੋ ਗਈ, ਇੱਧਰ ਹੰਸਰਾਜ ਹੰਸ ਹੋ ਗਏ।
ਇੱਕ ਪੋਸਟ ਵੀ ਹੂੰ ਇੱਕ ਪੋਸਟ ਵੀ ਪਾਈ ਗਈ ਸੀਗੀ ਜਿਹਦੇ 'ਚ ਕਿਹਾ ਗਿਆ ਸੀਗਾ ਕਿ ਜਿਹੜੇ ਜਿਹੜੇ ਬੰਦੇ ਨੇ ਹੰਸਰਾਜ ਹੰਸ ਨੂੰ ਨਹੀਂ ਦੇਖਿਆ ਤਾਂ ਫਰੀਦਕੋਟ ਵਾਲੇ ਤਿਆਰ ਹੋ ਜਾਓ, ਆ ਗਿਆ ਹੰਸਰਾਜ ਹੰਸ।
ਹੂੰ ਹੂੰ
ਸੋ ਹੁਣ ਹੰਸਰਾਜ ਹੰਸ ਵੀ ਜਿਹੜਾ ਇੱਥੇ ਸੈਲੀਬ੍ਰਿਟੀ ਦੇ ਤੌਰ ਦੇ ਉੱਪਰ ਅ, ਪ੍ਰਚਾਰ ਕਰਦੇ ਹੋਏ ਦਿਖਾਈ ਦੇਣਗੇ।
ਹੂੰ
ਅ, ਤੇ ਕਿਆਸ ਰਾਈਆਂ ਇਹ ਵੀ ਨੇ ਕਿ ਹੁਣ ਜਲਦੀ ਹੋਈ ਅ, ਜਿਹੜੇ ਅ, ਫਿਲਮੀ ਐਕਟਰ ਨੇ ਤੇ ਬੀਜੇਪੀ ਦਾ ਹਿੱਸਾ ਨੇ ਹੈਰੀ, ਉਹਨਾਂ ਨੂੰ ਵੀ ਟਿਕਟ ਮਿਲਣ ਜਾ ਰਹੀ ਹੈ।
ਜੀ।
ਜੀ।
ਉਹ ਇਹ ਦੇਖੋ, ਹੁਣ ਬੀਜੇਪੀ ਦੀ ਤਾਂ ਲਿਸਟ ਆ ਚੁੱਕੀ ਹੈ, ਉਹਨਾਂ ਨੇ ਅਨਾਉਂਸ ਕਰ ਦਿੱਤੇ ਨੇ, ਤੇ ਹੁਣ ਦੇਖਣਾ ਹੈ ਕਿ ਅਕਾਲੀ ਦਲ ਵੱਲੋਂ ਕਿਹੜੇ-ਕਿਹੜੇ ਕੈਂਡੀਡੇਟ ਉਤਰਦੇ ਨੇ ਚੋਣ ਮੈਦਾਨ 'ਚ।
ਜੀ। ਹੂੰ
ਹੂੰ
ਬਿਲਕੁਲ, ਉਹਨਾਂ ਨੇ ਵੀ ਆਪਣੇ ਕੈਂਡੀਡੇਟ ਜਿਹੜੇ ਹੁਣ ਜਲਦ ਹੀ ਘੋਸ਼ਿਤ ਕਰ ਦੇਣੇ ਨੇ, ਕਿਉਂਕਿ ਹਾਲੇ ਤਾਂ ਟਿਕਟਾਂ ਦੀ ਵੰਡ ਫਰੋਖਤ ਚੱਲੀ ਹੋਈ ਹੈ ਪਾਰਟੀ ਦੇ ਵਿੱਚ।
ਹੂੰ ਜੀ।
ਅ, ਤੇ ਆਪਣਾ ਜਿਹੜਾ ਹੈਗਾ ਮਿਆਰ ਕਿਤੇ ਨਾ ਕਿਤੇ ਪੰਜਾਬ 'ਚ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਬਚਾਓ ਯਾਤਰਾ ਕਰਨ ਤੋਂ ਬਾਅਦ।
ਹੂੰ
ਤੇ ਉੱਥੇ ਨਾਲ ਹੀ ਹਰਸਿਮਰਤ ਕੌਰ ਬਾਦਲ ਆਪਣੇ ਲੈਵਲ ਤੇ ਲੱਗੀ ਹੋਈ ਹੈ ਤੇ ਸੁਖਬੀਰ ਸਿੰਘ ਬਾਦਲ ਨੇ ਯਾਤਰਾ ਕੱਢੀ ਹੈ, ਤੁਸੀਂ ਦੇਖ ਹੀ ਲਈ ਹੈ।
ਹੂੰ
ਤਾਂ ਹੁਣ ਹੋ ਸਕਦਾ ਕਿ ਅਕਾਲੀ ਦਲ ਵੀ ਆਪਣੇ ਧੁਰੰਦਰ ਜਿਹੜੇ ਆ ਜਲਦੀ ਹੀ ਉਤਾਰੇਗਾ ਜੀ, ਕਿਉਂਕਿ ਇੱਕ ਜੂਨ ਨੂੰ ਤਾਂ ਇਲੈਕਸ਼ਨ ਹੀ ਹੈ, ਹੁਣ ਥੋੜਾ ਸਮਾਂ ਰਹਿ ਗਿਆ, ਲਾ ਲਓ ਵੀ ਦੋ ਕੁ ਮਹੀਨੇ ਦਾ ਸਮਾਂ।
ਅਨਾਉਂਸ ਕਰਨਗੇ। ਹੂੰ ਹੂੰ ਜੀ, ਉਹੀ ਹੈ। ਦੇਖੋ, ਜਿਵੇਂ ਆਪਾਂ ਅੱਜ ਗੱਲ ਕਰ ਰਹੇ ਸੀ, ਅੱਜ ਦਾ ਆਪਾਂ ਵਿਸ਼ਾ ਰੱਖਿਆ ਸੀ ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ, ਕਿ ਉਹਨਾਂ ਨੇ ਜਿਹੜਾ ਪਟਿਆਲਾ ਦੇ ਵਿੱਚ ਉਹ ਐਮਪੀ ਦੀ ਜਿਹੜੇ ਉਹਨੂੰ ਕੈਂਡੀਡੇਟ ਉਤਾਰਿਆ ਗਿਆ ਚੋਣ ਮੈਦਾਨ ਦੇ ਵਿੱਚ, ਹੁਣ ਦੇਖਣਾ ਇਹ ਹੋਵੇਗਾ ਕਿ ਕਾਂਗਰਸ ਦੀ ਝੋਲੀ ਦੇ ਵਿੱਚ ਪਾਉਂਦੇ ਨੇ ਪਟਿਆਲਾ ਦੀ ਐਮਪੀ ਸੀਟ ਨੂੰ।
ਹੂੰ ਹੂੰ ਹੂੰ
ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ।
ਬਿਲਕੁਲ, ਕਾਂਗਰਸ ਨੂੰ ਉਮੀਦਾਂ ਤਾਂ ਬਹੁਤ ਨੇ ਉਹਨਾਂ ਤੋਂ।
ਹੂੰ
ਤੇ ਇੱਥੇ ਭਾਈ ਸਾਹਿਬ ਨੇ ਕਹਿ ਵੀ ਦਿੱਤਾ ਆਪਣੇ ਕੋਲ ਕਾਲਰ ਜਿਹੜੇ ਸੀਗੇ ਕਿ ਵੀ ਪੰਜਾਬ ਦੇ ਵਿੱਚ ਸਥਿਤੀ ਜਿਹੜੀ ਹੈ ਕਾਂਗਰਸ ਦੀ ਵਧੀਆ ਹੋਏਗੀ ਡਾਕਟਰ ਧਰਮਵੀਰ ਗਾਂਧੀ ਦੇ ਨਾਲ, ਕਿਉਂਕਿ ਉਹਨਾਂ ਨੇ ਜਿਹੜੀ ਗੱਲ ਹੈਗੀ ਹੈ ਉਸ ਗੱਲ ਤੇ ਜ਼ਿਆਦਾ ਜ਼ੋਰ ਦਿੱਤਾ ਕਿ ਫੀਮ ਭੁੱਕੀ ਦੀ ਖੇਤੀ ਦੇ ਉੱਪਰ, ਓਪੀਅਮ ਦੀ ਖੇਤੀ ਦੇ ਉੱਪਰ ਡਾਕਟਰ ਗਾਂਧੀ ਸ਼ੁਰੂ ਤੋਂ ਹੀ ਬੋਲਦੇ ਆ ਰਹੇ ਨੇ, ਤੇ ਪੰਜਾਬ ਦੇ ਬਹੁਤ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਆਹ ਚੀਜ਼ ਹੋ ਜਾਣੀ ਚਾਹੀਦੀ ਹੈ।
ਜੀ, ਮਾਲਵਿੰਦਰ ਜੀ। ਹੂੰ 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 ਜੀ, ਕਿਉਂਕਿ ਦੇਖੋ ਸਿੰਥੈਟਿਕ ਨਸ਼ੇ ਨਾਲੋਂ ਤਾਂ ਇਹ ਸਾਰਾ ਠੀਕ ਰਹੇਗਾ।
ਜੀ। ਹੂੰ।
ਜੇ ਹੁਣ ਦੇਖਣਾ ਇਹ ਹੋ ਗਿਆ ਕਿ ਆਪਣੀ ਜਿਹੜੀ ਪੰਜਾਬ ਸਰਕਾਰ ਹੂੰ
ਚਲੋ ਇਹ ਤਾਂ ਹੁਣ ਜਿਹੜਾ ਬੰਦਾ ਨਸ਼ਾ ਕਰਦਾ ਉਹ ਕਹਿ ਸਕਦਾ, ਪਰ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਹੈਗੇ। ਪਰ ਹਾਂ, ਅ, ਕਾਫੀ ਜਥੇਬੰਦੀਆਂ ਨੇ ਜਿਹੜੀਆਂ ਇਸ ਚੀਜ਼ ਨੂੰ ਚਾਹੁੰਦੀਆਂ ਨੇ, ਜੁੜੇ ਹੋਏ ਨੇ ਡਾਕਟਰ ਸਾਹਿਬ ਦੇ ਨਾਲ।
ਚਾਹੁੰਦੀਆਂ ਨੇ, ਹੂੰ ਪੰਜਾਬ ਦੇ ਲੋਕ ਵੀ ਕਈ ਹੈਗੇ ਨੇ ਸਰ, ਚਾਹੁੰਦੇ ਨਹੀਂ ਗੱਲ ਨੂੰ।
ਜੀ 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 ਜੀ।
ਹੁਣ ਇਹ ਹੈ ਵੀ ਦੇਖਣਾ ਇਹ ਹੋਵੇਗਾ ਕਿ ਆਉਣ ਵਾਲਾ ਸਮਾਂ ਦੱਸੂਗਾ ਕਿ ਡਾਕਟਰ ਧਰਮਵੀਰ ਗਾਂਧੀ ਕੀ ਆਪਣਾ ਰੰਗ ਦਿਖਾਉਂਦੇ ਨੇ ਅੱਗੇ, ਕਿ ਕਾਂਗਰਸ ਦੀ ਜਿਹੜੀ ਪਟਿਆਲਾ ਦੀ ਐਮਪੀ ਸੀਟ ਹੈ ਉਹ ਉਹਨਾਂ ਦੀ ਕਾਂਗਰਸ ਦੀ ਝੋਲੀ ਪਾਉਂਦੇ ਨੇ ਜਾਂ ਨਹੀਂ, ਆਉਣ ਵਾਲਾ ਸਮਾਂ ਚ।
ਬੜੇ ਸਾਦੇ ਜਿਹੇ ਤੇ ਸਿੱਧੇ ਸੁਭਾਅ ਦੇ ਡਾਕਟਰ ਸਾਹਿਬ ਨੇ, ਤੇ ਲੱਗਦਾ ਕਿ ਹੋ ਜਾਏਗਾ।
ਹੂੰ
ਪਰ ਦੂਜੇ ਪਾਸੇ ਜਿਹੜੇ ਡਾਕਟਰ ਡਾਕਟਰ ਬਲਵੀਰ ਨੇ, ਉਹ ਵੀ ਜਿਹੜੇ ਬੜੇ ਸਾਦੇ ਸੁਭਾਅ ਦੇ ਨੇ, ਬੜੀ ਸਿੱਧੀ ਗੱਲ ਕਰਨ ਵਾਲੇ ਨੇ।
ਦੂਸਰੇ ਵੀ ਡਾਕਟਰ ਨੇ ਨਾ ਸਰ, ਡਾਕਟਰ ਡਾਕਟਰ ਦੀ ਉਹ ਹੈ, ਟੱਕਰ ਹੈ। ਹੂੰ
ਤੇ ਹੁਣ ਦੇਖਣਾ ਹੋਏਗਾ ਕਿ ਇਹਨਾਂ ਦੀ ਟੱਕਰ ਕਿੰਨੀ ਕੁ ਪ- ਅ, ਤਗੜੀ ਰਹਿਣ ਵਾਲੀ ਹੈਗੀ ਹੈ। ਤਾਂ ਪਟਿਆਲਾ ਦੇ ਵਾਲੇ, ਪਟਿਆਲਾ ਵਾਸੀ ਹੋ ਜਾਓ ਤਿਆਰ ਡਾਕਟਰ ਵਰਸਸ ਡਾਕਟਰ ਦੇਖਣ ਵਾਸਤੇ। ਜੀ।
ਹੂੰ ਜੀ, ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ। ਅੱਗੇ ਵੀ ਤੁਹਾਨੂੰ ਅਜਿਹੀ ਅਪਡੇਟ ਦਿੰਦੇ ਰਹਾਂਗੇ। ਹੁਣ ਜੁੜੇ ਰਹੋ Aone Punjabi Tv ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।